ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਜੀ।
ਬਾਕੀ ਇੱਧਰ
ਦੁਬਾਰਾ ਤੇ ਫਿਟਿੰਗ ਕਰਨ ਲੱਗੇ, ਸਾਰਾ ਖੋਲਿਆ ਪਿਆ ਤਾ ਜੁਗਾੜ।
ਤੇ ਇਹ ਗਿਆ ਹੋਇਆ ਤਾਂ ਬਾਈ ਕੰਪਨੀ, ਹੁਣ ਦੁਬਾਰੇ ਫੇਰ ਆਇਆ ਇਹ।
ਹੂੰ।
ਇਹ ਨਾਟੀ ਲੱਤ ਤੈਂ ਨਾ ਖੁੱਲੀ ਇਹ
ਪੰਜ
ਚੱਲ ਲੱਗ ਗਈ ਆ।
ਆ ਲੱਗੇ ਆ ਹੁਣ ਕਰਨ ਇਹਦਾ ਤਾਰਾਂ ਤੂਰਾਂ ਫਿਟਿੰਗ ਕਰਨ ਲੱਗਿਆ ਦੁਬਾਰੇ।
ਪੇਚਕਸ ਕਿੱਥੇ?
ਨੀਚੇ ਪਿਆ ਪੇਚਕਸ।
Laser ਕਰਕੇ ਆਉਣਾ ਮੁੰਡੇ ਦੇ, ਤੇ ਹੁਣ ਚਲਾਉਂਦੇ ਆ ਇਹਨੂੰ।
ਉਦੋਂ ਦਾ ਦੂਈ ਵਾਰੀ ਚੱਲਣ ਜੋੜਨ ਲੱਗੇ ਇਹਨੂੰ।
ਧੁੱਪੇ ਬਹੁਤ ਸਾਲੀ ਹੈ,
ਹੈਂ
ਇਹਨੂੰ ਤਾਂ ਦੂਈ ਵਾਰੀ ਓ ਜੋੜਨਾ।
ਧੁੱਪਾਂ ਬਹੁਤ ਸਾਲੀ।
ਹਾਂ, ਉਦਣ ਛੇ ਸੱਤ ਘੰਟੇ ਚਲਾਇਆ ਪਹਿਲਾਂ।
ਨਹੀਂ, ਅਜੇ ਤੂੰ ਅੰਦਰ ਰਹਿ ਗਿਆ ਨਾ, ਤਾਂ ਤੈਨੂੰ ਲੱਗਦੀ ਆ ਹੁਣ। ਹੁਣ ਤਾਂ ਲੱਗਦੀ ਨੀ।
ਕਿਆ ਬੱਤ ਕਰ ਤੁਸੀਂ ਸਾਲੇ, ਤੁਸੀਂ ਵੀ ਏਸੀ ਬੱਤੀ ਨਿਕਲੇ ਆ ਹੁਣ ਤੁਸੀਂ
ਏਸੀ ਚੋਂ ਆਇਆ ਇਹ।
ਕੌਣ?
ਪੁੱਛ ਲੈ
ਅਸੀਂ ਕਿੱਥੇ ਏਸੀ ਚੋਂ ਨਿਕਲੇ?
ਮੈਨੂੰ ਤਾਂ ਲੱਗਦੀ ਨਹੀਂ ਧੁੱਪ, ਮੱਠੀ ਮੱਠੀ ਦਾ ਧੁੱਪ ਆ ਯਾਰ, ਠੰਡਾ ਹੋ ਜਾਂਦਾ ਜਦ ਇਹ।
ਲੈ ਫੜ ਲਾ।
ਉਹਨੇ ਆਪ ਹੀ ਖੋਲ ਲੀਆਂ
ਕਿਆ
ਆ ਡੱਬੀਆਂ।
ਡੱਬੀ ਹੈਗੀ ਨੀ ਉਹਦੇ ਨਾਲ ਹੈ? ਫੇਰ ਜਾਣਾ ਪਊਗਾ ਹੁਣ।
ਕਰ ਉਹਨੂੰ ਫੋਨ ਕਿ ਪੂਰਾ ਦਾ ਯਾਰ ਕੰਮ ਕਰ ਦੇ ਯਾਰ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫੇਰ ਦੁਬਾਰ ਤੋਂ। ਤੇ ਪਹੁੰਚ ਗਏ ਅੱਜ ਖਲੀਲਪੁਰ, Laser ਲੱਗੇ ਹੋਏ ਬਾਈ ਕਰਨ। ਬਾਈ ਨੇ ਆਲੂ ਲਾਉਣੇ ਆ ਤੇ ਆਲੂ ਵਾਲੇ ਖੇਤਾਂ 'ਚ Laser ਕਰਨ ਆਏ ਹੋਏ ਆ। ਸਹਿਜੋਤ ਬਿਠਾ ਲਿਆ ਹੁਣ, ਪਹਿਲਾਂ ਮੈਂ ਲੱਗਿਆ ਹੋਇਆ ਤਾਂ ਮੈਂ ਚੱਲ ਤੂੰ ਕਰਦੇ ਹੁਣ। ਇਹ ਬਾਈ ਦਾ ਇੱਕ ਆਏਂ ਆ ਵੀ ਹਰੇਕ ਸਾਲ Laser ਕਰਵਾ ਲੈਂਦਾ ਇਹ, ਵੀ ਟਾਈਮ ਘੱਟ ਲੱਗਦਾ, ਕਿਉਂਕਿ ਜੇ ਹਰੇਕ ਸਾਲ Laser ਵੱਜੀ ਜਾਣਾ ਫਿਰ ਟਾਈਮ ਦੀ ਬੱਚਤ ਹੋ ਜਾਂਦੀ ਆ। ਹੁਣ ਇੱਕ ਵਾਰ ਐਂ ਵੱਜਿਆ, ਦੋ ਵਾਰ ਐਂ ਮਾਰ ਕੇ ਬਸ ਖੇਤ ਪੱਧਰੇ ਆ ਇਹ। ਤੇ ਜੀਰੀ 'ਚ ਵੀ ਆਪਾਂ ਹੀ ਕਰਕੇ ਗਏ ਤੇ Laser ਬਾਈ ਦਾ। ਤੇ ਬਾਈ ਰੁਕਿਆ ਹੋਇਆ ਤਾਂ ਕਹਿੰਦਾ ਇੱਥੇ ਹੀ ਕਰਾਉਣਾ, ਕਹਿੰਦਾ ਜਿੱਦਣ ਕਹਿੰਦਾ Laser ਆ ਗਿਆ ਮੈਨੂੰ ਦੱਸ ਦੀ, ਕਹਿੰਦਾ Laser ਮਾਰ ਕੇ ਜਾਈਂ ਕਹਿੰਦਾ। ਤੇ ਅੱਜ ਫਿਰ ਆਪਾਂ ਲਿਆਂਦਾ, ਕੱਲ੍ਹ ਲਿਆਏ ਤੇ ਤੇ ਆਹ ਸਿਸਟਮ ਲਿਆਂਦਾ ਅੱਜ ਉੱਤੇ ਚੱਕ ਕੇ। ਤੇ ਹੁਣ ਸਾਹਿਬਜੋਤ ਬੈਠਾ ਬਾਈ, ਲੱਗਿਆ ਵਾ ਕਰਨ Laser। Four by four ਪਰ ਹੈ ਨਜ਼ਾਰਾ ਏ Laser ਵਾਲਾ, ਕਿਉਂਕਿ ਟਰੈਕਟਰ ਸਲਿੱਪ ਘੱਟ ਕੱਢਦਾ ਏ। ਇੱਕ ਇਹਦਾ ਹੋਰ ਆ, ਦੂਆ ਟਰੈਕਟਰ ਦਾ ਆਪਣੇ ਸਲਾਂਸਰ ਆਪਾਂ ਨੇ ਉਹੀ ਲਾ ਤਾ ਇਹਨੂੰ। ਤੇ ਇਹਦੇ ਫਰਕ ਹੈ ਆਵਾਜ਼ ਦਾ, ਸਾਇਲੈਂਟ ਹੈ ਸੀ ਆਰ ਡੀ ਕਰਕੇ ਇਹ, ਇਹਦਾ ਪਤਾ ਹੀ ਨਹੀਂ ਲੱਗਦਾ ਟਰੈਕਟਰ ਚੱਲਦੇ ਦਾ, ਕੋਈ ਆਵਾਜ਼ ਨਹੀਂ ਫਾਲਤੂ, ਕੋਈ ਕੁਛ ਨਹੀਂ ਇਹਦਾ, ਵਧੀਆ ਚੱਲਦਾ ਹੈ ਟਰੈਕਟਰ।
ਆ ਗਏ ਆ ਤਾਂ।
ਪਤਾ ਨਹੀਂ ਹੁਣ ਮੀਂਹ ਪੈ ਗਿਆ ਕਰਕੇ ਆਇਆ ਇਹ ਨਹੀਂ ਪਤਾ ਉਹ ਹੋ ਗਿਆ ਕਿ ਰਹਿ ਗਿਆ।
ਸਤਿ ਸ੍ਰੀ ਅਕਾਲ ਜੀ।
ਹਾਂ ਮੈਂ ਕਿਹਾ ਹੋ ਗਿਆ ਕਿ ਰਹਿ ਗਿਆ?
ਦੋ ਵਾਰ ਤਾਂ ਵੱਜ ਗਿਆ ਤਾ।
ਤੀਹ ਵਾਰ ਰਹਿ ਗਿਆ। ਕਿੰਨਾ ਕੁ ਪਿਆ
ਹਾਂ, ਉਹ ਤਾਂ ਖੇਤ ਤਾਂ ਪੱਧਰ ਹੀ ਤਾਂ ਸਫਾਈ ਜੋ ਰਹਿ ਗਈ ਬਸ।
ਫੇਰ? ਹੁਣ ਕਿਆ ਕਹਿੰਦਾ ਠੀਕ ਹੈ ਬਸ
ਹੋਣਾ ਹੀ ਨਹੀਂ ਤਾਂ ਬੜਾ ਚੱਬਲਾਂ ਨੂੰ ਗਾਰਾ ਲੱਗਣ ਲੱਗ ਗਿਆ ਵਾ, ਹੁਣ ਨਹੀਂ ਚੱਲਣਾ ਹੈਗਾ ਇਹ।
ਕਾ ਹੁਣ ਨਹੀਂ ਹੋਣਾ ਇਹਨੇ। ਹਾਂ
ਨਾ ਉਹ ਤਾਂ ਪੱਧਰਾ ਦਾ ਸਾਰਾ ਕਰਿਆ ਤਾਂ ਕਰਤਾ ਤਾਂ ਮੈਂ।
ਅੱਛਾ,
ਉਹ ਤਾਂ ਹੁਣ ਜਿਹੜਾ ਬਾਅਦ ਮੈਂ ਆਪਾਂ ਸ਼ੌਂਕੀਆ ਗੇੜਾ ਦਿੰਦੇ ਹੁੰਦੇ ਆ।
ਬਾਅਦ ਮਾਂ ਫਿਰ ਪੱਧਰਾ ਹੀ ਆ, ਫੇਰ ਤਾਂ ਕਹਿੰਦਾ
ਹਾਂ, ਸਫਾਈ ਵਾਲਾ
ਜ਼ੀਰੋ ਕਰਨੇ ਵਾਸਤੇ
ਲੋੜ ਹੀ ਪੈਂਦੀ ਨਹੀਂ।
ਮੈਂ ਤਾਂ ਕਹਿਤਾ ਉਹਨੂੰ,
ਸਫਾਈ ਯਾਤਰੇ ਹੁੰਦਾ ਤੀਹ ਵਾਰ ਤਾਂ।
ਆ ਜ਼ੀਰੋ ਵੀ ਜ਼ੀਰੋ ਹੋ ਗਿਆ।
ਆ ਜੀਰੋ ਨੂੰ ਕਹਿਤਾ ਤਾ, ਮੈਂ ਕਿਹਾ ਵੀ ਲੋੜੇ ਨਹੀਂ, ਮੈਂ ਠੀਕ ਆ ਪੱਧਰ ਐ।
ਹਾਂ ਠੀਕ ਹੈ। ਹੁਣ ਇਹਨੂੰ ਧੋ ਕੇ ਖੜਾਈ ਮਾੜਾ ਜਿਹਾ ਟਰੈਕਟਰ ਨੂੰ।
ਟਰੈਕਟਰ ਧੋ ਦਿੰਦੇ ਆ।
ਹਾਂ ਧੋ ਕੇ ਖੜਾਈ ਇਹਨੂੰ।
ਜਗਦੀਪ ਤਾਂ ਉਰੇ ਆ ਗਿਆ, ਕਿੱਧਰ ਲੰਘ ਗਿਆ?
ਕੌਣ
ਲੱਗਿਆ ਹੋਇਆ।
ਉਹ ਖੜਾ ਅੰਦਰ
ਕੌਣ?
ਹਾਂ, ਕਰ ਲੈਣੇ ਹੌਲੀ ਹੌਲੀ।
ਹਾਂ
ਬਾਹਰ ਖੜਾ ਦਵਾਂ ਮੈਂ, ਕੋਲ ਕਰ ਦਵਾਂ ਮਾੜਾ ਜਿਹਾ।
ਹਾਂ ਤਾਂ ਬਾਹਰ ਖੜਾ ਦੀ ਹੁਣ।
ਹਾਂ, ਧੋ ਕੇ ਖੜਾ ਦੂੰਗਾ।
ਧੋ ਟਰੈਕਟਰ ਧੋ ਕੇ ਖੜਾ ਦੀ।
ਬਣਾ ਕੇ ਆਇਆ ਫਿਰ ਕੱਖ ਕੱਖ ਵੱਢੀ ਐ
ਧੋਣਾ ਕਿਆ ਇਹਨੂੰ ਫੇਰ ਨਹੀਂ ਮਾਰਨਾ ਹੁਣ।
ਪੰਜ ਕਿੱਲੇ ਕਰਨੇ ਉਹਦੇ ਹੋਰ ਬੂਟਿਆਂ ਵਾਲੇ।
ਬਾਹੋ ਫਿਰ ਇਹਨੂੰ ਰਹਿਣ ਦੇ ਹੁਣ ਧੋਣੇ ਨੂੰ,
ਕਰਨੇ ਹਲੇ ਕੱਲ ਨੂੰ
ਹਾਂ,
ਫੇਰ ਕਰਨੇ ਆ।
ਕਰੂੰਗਾ।
ਨਾ ਹਲੇ ਦੋ ਚਾਰ ਦਿਨ ਤੱਕ ਕਰੂੰਗਾ, ਵਾਹ ਹੋਣੇ ਆ ਹਲੇ ਖੇਤ।
ਮੀਂਹ ਤਾਂ ਪੈ ਗਿਆ ਜਾਂ ਬਾਤ ਆ ਕੇ ਜਾਂ ਕਰਿਆ ਵੇ।
ਉਹ ਮੀਂਹ ਦਾ ਇੰਨਾ ਬਹੁਤਾ ਨਹੀਂ ਹੈਗਾ।
ਜੜਾਂ ਪੱਟ ਹੋਣੀਆਂ, ਜੜਾਂ ਚੱਕ ਕੇ ਦੇਖੋ,
ਉਹਦਾ ਰੇਤੇ ਵਾਲੀ ਜ਼ਮੀਨ ਉਧਰ ਤਾਂ ਕੱਲ ਨੂੰ ਚੱਲ ਪੈਣੇ ਯਾਰ ਫੇਰ।
ਹਾਂ, ਮੈਂ ਤਾਂ ਜ਼ਿਆਦਾ ਆਪਣੇ ਕਿ ਨਹੀਂ ਬਹੁਤ। ਹਾਂ,
ਜੜਾਂ ਪੱਟ ਹੋਣੀਆਂ, ਜੜਾਂ ਖੜੀਆਂ ਹਲੇ ਕਹਿੰਦਾ
ਅੱਛਾ
ਆਹ ਜਿਹੜਾ ਪੱਟ ਲੈਣੇ ਤੇ ਨਾਲੇ ਬੱਤ ਆ ਜੂਗਾ ਚੰਗੀ ਤਰ੍ਹਾਂ, ਹੋ ਜੂ, ਖੁੱਲ ਜੂ।
ਨਾ ਠੀਕ ਹੈ।
ਜੱਗੀ।
ਹੈਂ।
ਪੰਮੇ ਦਾ ਆ ਗਿਆ ਬਈ ਕੰਟਰੈਕਟਰ,
ਕੰਟਰੈਕਟਰ ਸਾਰੇ ਹੀ ਆ, ਸਾਰਿਆਂ ਕੋਲ ਤਾਂ ਕੈਮਰੇ ਆ। ਕੰਟਰੈਕਟਰ ਕੇ ਜਿਹੜਾ ਘੇਰ ਲੈਂਦਾ ਉਹਦਾ ਹੀ ਕੰਟਰੈਕਟਰ ਮੰਨ ਨਹੀਂ।
ਆ ਠੀਕ ਆ।
ਲੁਕਣਾ ਹੀ ਪੈਂਦਾ ਵਾ ਮੈਂ।
ਹਾਂ
ਹੋਰ ਕੀ, ਚੱਲ ਚੱਲੀਏ।
ਪੰਮੇ ਨੂੰ ਅੱਜ ਬਿਪਤਾ ਹੀ ਹੇੜ ਦਿੱਤੀ।
ਮੈਂ ਖੜਾ ਦਵਾਂ ਮਾੜਾ ਜਿਹਾ ਸਮਾਨ ਜਿਹਾ ਖੋਲ ਦਵਾਂ ਇੱਥੇ।
ਕਾਹਤੇ
ਆਹੋ ਪੰਮੇ ਤਾਂ ਬਿਪਤਾ ਹੀ ਹੇੜ ਦਿੱਤੀ ਅੱਜ।
ਹੋਰ ਉਹ ਪੰਮੇ,
ਕਿਆ ਹੋ ਗਿਆ?
ਉਹਦਾ ਤਾਂ ਬਿਸਕੁਟ ਅੰਦਰ ਨੂੰ ਨਹੀਂ ਗਿਆ ਹੋਣਾ,
ਉਹਨੂੰ ਤਾਂ ਪਤਾ ਨਹੀਂ
ਕਿਆ?
ਉਹਦਾ ਬਿਸਕੁਟ ਬਾਹਰ ਨੂੰ ਆਉਂਦਾ, ਰਿਸ਼ਤੇਦਾਰੀ ਮੈਂ ਗਿਆ ਹੋਣਾ।
ਗੱਡੀ ਵੀ ਚੱਕ ਲਓ।
ਅੱਛਾ,
ਉਹਨੂੰ ਹਲੇ ਵੀ ਨਹੀਂ ਪਤਾ, ਉਹਨੂੰ ਹਲੇ ਵੀ ਨਹੀਂ ਪਤਾ ਹੈਗਾ ਵੀ ਆਹ ਕੰਮ।
ਤੈਨੂੰ ਫੇਰ ਦੱਸੂਗਾ। ਅੱਛਾ ਅੱਛਾ ਹਾਂ ਅੱਛਾ।
ਹਾਂ, ਆ ਉੱਥੇ ਮਿਲਿਆ ਮੈਨੂੰ ਭੋਲੂ ਦੇ ਘਰ। ਹਾਂ,
ਤੇ ਕਹਿੰਦਾ
ਉਹਦਾ ਬਿਸਕੁਟ ਬੰਦੇ ਕਹਿੰਦੇ ਉਹਦਾ ਬਿਸਕੁਟ ਸਾਲਾ ਅੰਦਰ ਤੋਂ ਕਿਆ ਜਾਣਾ, ਕਹਿੰਦੇ ਬਾਹਰ ਨੂੰ ਆਉਂਦਾ ਹੋਣਾ ਉਹਦਾ ਤਾਂ।
ਬਿਮਾਰੀ ਪੈ ਗਈ ਕੋਈ?
ਆਨੂੰ ਗੱਡੀ ਵੱਜੀ ਆ ਉੱਥੇ ਸਵੇਰੇ ਖੰਭੇ 'ਚ।
ਉਹ ਕਿਸੇ ਦੀ ਹੈ ਨਾ,
ਉਹਨੇ ਖੰਭਾ ਗੜਾਇਆ ਤਾ।
ਹਾਂ ਗੱਡੀ ਵੱਜੀ ਖੰਭੇ 'ਚ।
ਗੰਨੇ ਚ ਨੂੰ ਗਿਰੀ, ਮੈਂ ਦੇਖੀ ਐ
ਬਲੈਰੋ
ਹਾਂ ਪੰਮੇ ਨੂੰ ਕਹਿ ਤਾ ਵੀ ਬੀੜ ਵਾਲੇ ਖੰਭਾ ਪੱਟ ਲੈ ਕੇ ਤੇਰਾ।
ਬਲੈਰੋ ਗੱਡੀ ਸੀ, ਗੱਡੀ ਨੇ ਖੰਭਾ ਪੱਟ ਕੇ ਫਿਰ ਗੰਨੇ 'ਚ ਮਾਰਿਆ, ਦੇਖ ਲੈ ਇੰਨੀ ਜ਼ੋਰ ਨਾਲ ਵੱਜੀ ਆ।
ਉਹ ਲਾਟਰੀ ਜੇ ਗਾਲੇ ਲੜਕਦੇ ਤੇ।
ਛੱਤ ਦੇ ਉੱਪਰ ਗਿਰਿਆ ਖੰਭਾ,
ਬਲੈਰੋ ਗੱਡੀ ਸੀ
ਹਾਂ
ਗੰਨੇ 'ਚ ਉੱਥੇ ਹੀ ਵੱਜੀ ਜਾ
ਬਰਾਈਡਲ ਤੀ। ਮੈਂ ਉਹ ਤਾਂ ਹੀ ਮੈਂ ਦੇਖਿਆ, ਮੈਂ ਗੱਡੀ ਸੀਸਾ ਕਾਹਦੇ ਫੁੱਟ ਗਿਆ, ਕੋਈ ਚੀਜ਼ ਹੈ ਨਹੀਂ,
ਕੈ ਵਜੇ
ਉਹ ਮੈਂ
ਮੈਂ ਖੰਭਾ
ਸਵੇਰੇ ਦਸ ਵਜੇ।
ਨਾ ਮੈਂ ਰਾਜੇ ਜੇ ਆਇਓ ਲਿਖਿਆ ਆਏ ਮੂਰੇ ਮੂਰੇ ਪੇ ਜਾ ਕੇ ਮੈਂ ਚੱਕੀ 'ਤੇ ਖੜਿਆ ਜਾਂ ਖੜੇ ਹੀ ਆ, ਕਹਿੰਦੇ ਗੱਡੀ ਵੱਜੀ ਪਿੱਛੇ ਗੰਨੇ 'ਚ ਖੜੀ ਪੰਮੇ ਦੀ।
ਗੰਨੇ ਚ ਗਿਰ ਗਿਆ। ਹੂੰ ਮੈਂ ਚਮਕੌਰ ਸਾਹਿਬ ਨੂੰ ਕਿਹਾ, ਜਦ ਕੁਛ ਨਹੀਂ ਤਾਂ ਹੈਗਾ, ਜਦ ਮੁੜ ਕੇ ਦੇਖਾਂ ਗੱਡੀ ਖੜੀ ਉੱਥੇ ਗੰਨੇ ਚ ਉਤਰੀ ਵੀ।
ਯਾਰ ਇਹਨੇ ਯਾਰ
ਉਹ ਕਹਿੰਦੇ ਨਾ ਮਗਰਾੜ ਟੁੱਟ ਕੇ ਕਹਿੰਦੇ ਵਿੱਚ ਫਸਿਆ, ਕਹਿੰਦੇ ਟਾਇਰ 'ਚ ਉਹਦਾ ਬੈਲੈਂਸ ਹਿੱਲ ਗਿਆ ਕਹਿੰਦੇ।
ਕਿੱਥੇ ਰੈਪਰ ਬਣਾਇਆ ਵਾ?
ਮੈਂ ਬੈਂਸ ਹਿੱਲਣੇ ਸਪੀਡ ਗੱਡੀ ਹੁੰਦੀ ਜਦ
ਹਾਂ
ਇਹਨੇ ਗੰਨਾ ਕੱਢਣੇ ਨੂੰ ਆਪਣਾ ਗੜਾਇਆ ਪਤਾ ਪੱਕਾ ਹੀ ਹੈ।
ਅੱਛਾ
ਉਹ ਤੋੜਦਾ ਖੰਭਾ।
ਪੰਮੇ ਨੂੰ ਤਾਂ ਬਾਈ ਸੱਚ ਜਮਾਤਾ ਸੀ, ਪੂਰਾ ਸੱਚ ਜਮਾਤਾ।
ਹੋਰ
ਪੰਮੇ ਨੂੰ ਹੁਣ ਵੀ ਨਹੀਂ ਪਤਾ ਹੈਗਾ, ਪੰਮੇ ਨੂੰ ਹੁਣ ਵੀ ਨਹੀਂ ਪਤਾ।
ਹੁਣ ਵੀ ਨਹੀਂ ਪਤਾ ਉਹਨੂੰ ਹਲੇ ਬਈ ਗੱਡੀ ਨੇ ਪੱਟਿਆ ਖੰਭਾ ਉਹ।
ਉਹ ਗੱਡੀ ਲੈ ਕੇ ਕੱਢ ਕੇ।
ਹਾਂ,
ਹਾਂ
ਅਸੀਂ ਅਸੀਂ ਕਿਹਾ ਸਾਹਿਬ ਜੋਤ ਨਹੀਂ ਲੈ ਕੇ ਸੈਲਰ ਨੂੰ
ਮੈਂ ਕਹਿੰਦਾ ਮੈਂ ਸਾਹਿਬ ਉਹ ਦੇਖ ਕੇ ਆਉਣਾ।
ਅਰੇ ਸਾਹ ਜੋ ਬਾਈ ਸਾਨੂੰ ਨੂੰ ਪੱਟ ਕੇ ਉਹਦਾ ਕੱਟਦਾ ਤਾ।
ਅਸੀਂ ਤਾਂ ਸਾਹਿਬ ਉਧਰ ਸੈਲਰ ਚ ਕੱਢ ਲਿਆ।
ਐਸਾ ਬਣਾਇਆ
ਕਰੀ ਮਾੜਾ ਜਿਹਾ ਮੋਟਰਸਾਈਕਲ ਲਾ ਕੇ ਮੈਂ ਟਰੈਕਟਰ ਖੋਲਾਂ ਮੈਂ ਯਾਰ।
ਖੋਲ ਖੋਲਦੇ ਯਾਰ।
ਬਣਾ ਕੇ ਨੂੰ ਆਇਆ ਮੋਟਰ ਪਰ ਨੂੰ, ਫਿਰ ਕੱਖ ਵੱਢਣੇ ਆ। ਲੋ ਬਾਈ, ਪੁੱਜ ਗਏ ਮੋਟਰ ਪਰ। ਹੱਚ ਕਿਆ ਥੁੱਕ ਲੱਗਿਆ ਵਾ? ਮੈਂ ਕੱਖ ਵੱਢਣ ਆਇਆ ਤੂੰ ਤਾਂ।
ਉਹ ਕੱਖ ਵੱਢਣ ਆਇਆ ਤਾਂ ਮੈਨੂੰ ਕਹਿੰਦਾ ਇੱਟਾਂ ਲਾ ਦੇ।
ਹਾਂ, ਤਾਂ ਖਾਸੀ ਲਾਤੀ ਇੱਟ।
ਇੱਟ ਤਾਂ ਲਾਤੀ ਆ, ਲੈਣ ਇੱਧਰ ਨੂੰ ਲਿਆ ਗਿਆ, ਉਹ ਲਿਆਣੀ ਫਿਰ ਕਹਾਂ ਆਪ ਨੱਠ ਗਿਆ।
ਆਪ ਕਿੱਥੇ ਆ?
ਮੈਂ ਵੀ ਤਿੰਨ ਇੱਟਾਂ ਰਹਿ ਗਿਆ, ਮੈਂ ਵੀ ਲਾ ਕੇ ਚੱਲਿਆ। ਹੈ ਕਿ ਨਹੀਂ?
ਬੱਲੇ ਇੱਟਾਂ ਲਾਉਣ ਲੱਗਿਆ ਬਾਈ।
ਹੋ ਹੋਰ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਬਾਈ ਆਇਆ ਦੇਖਣ ਤੇਰੀ ਮੋਟਰ।
ਦੱਸ ਨਾ ਕੀ ਹੈ।
ਭੋਲੂ ਬਾਈ ਨੂੰ ਲਿਆਇਆ ਤੇਰੀ ਮੋਟਰ ਦੇਖਣ।
ਭੋਲੂ ਬਾਈ ਤਾਂ ਬਾਈ ਰੋਜ਼ ਮੋਟਰ ਦਿਖਾਉਂਦੇ ਸੀ।
ਹਾਂ,
ਹਾਂ
ਠੀਕ ਨਹੀਂ
ਡਿਜ਼ਾਈਨ ਬਣਾਇਆ ਗਿਆ ਤਾਂ ਇਹ।
ਵਧੀਆ ਬਣ ਗਈ ਮੋਟਰ ਤੇਰੀ, ਐਨ ਫਸਟ ਕਲਾਸ।
ਆਏ ਨੀਮਾ ਹੁਣ ਆਏ ਨੀਮਾ ਹੋ ਗਿਆ ਨੱਠ ਨਹੀਂ ਸਾਰੇ ਲਾ ਲੈਣੀ ਅਸੀਂ ਹੁਣ।
ਹਾਂ,
ਦੇਖੀ
ਲੈ ਆ ਇੱਕ ਲਾ ਕੇ ਹੁਣ ਸਿਰੇ ਲਾਉਂਗਾ।
ਲਾ ਦੱਬ ਲਾਉਣਾ ਆ ਦੇਖ ਹੁਣ ਇੱਥੇ ਤੇ ਨਾ ਇੱਥੇ ਤੇ ਨਾ ਆਪਣਾ ਨੀਮਾ ਤਾਂ ਹੀ ਛੱਡਤਾ
ਆ ਨੀਮਾ ਥੋੜਾ ਜਿਹਾ।
ਕਰ ਦਿੰਦੇ ਆ ਉਰੇ
ਇੰਨਾ।
ਉਹ ਛੱਡਿਆ ਹਲੇ ਵੀ ਐਂ ਦਬ ਜਾਣਾ ਤੈਨੂੰ।
ਵੀ ਬੱਤਾ ਬੱਤਾ ਛੱਡ ਦੂੰਗੇ, ਤਸਲਿਆਂ ਨਾਲ ਸਿੱਟ ਦੂੰਗੇ ਮਿੱਟੀ।
ਨਾ ਠੀਕ ਹੈ।
ਉਹ ਉੱਥੇ ਤੇ ਆਏ ਆਲੇ ਦੁਆਲੇ ਸਾਰੇ ਐ ਪੱਕਾ ਕਰਕੇ ਗੁਸਲਖਾਨੇ ਦੀ ਸਾਰੀਆਂ ਲਾ ਇੱਟਾਂ। ਹਾਂ ਇੱਥੇ ਤੇ ਆਪਣਾ ਜਾ ਐ ਇੱਥੇ ਤੇ ਇੱਥੇ ਤੇ ਆਏ ਜਾ ਸਿੱਧਾ ਮੋਟਰ 'ਚ।
ਘਾਹ ਲਾਉਣਾ ਬਾਈ ਉਰੇ।
ਮੈਨੂੰ ਐਂ ਲੱਗਦਾ ਵੀ ਤੁਸੀਂ ਜੋਗਿੰਗ ਕਰਨੇ ਨੂੰ ਬਣਾਇਆ ਇਹ।
ਨਾ ਘਾਹ ਇੱਧਰ ਆ, ਇਹਦੇ ਇੱਧਰ ਘਾਹ ਹੈ ਨਾ, ਇੱਥੇ ਇੱਧਰ ਘਾਹ ਹੈ।
ਹਾਂ, ਮੈਂ ਕਹਿੰਦਾ ਜੋਗਿੰਗ ਕਰਨੇ ਨੂੰ ਬਣਾਇਆ ਇਹ।
ਉਹ ਕਿਆ ਲਿਬੜੇ ਪੈਰ ਯਾਰ, ਪੈਰ ਇੱਟਾਂ ਪਰ ਲੱਗ ਗਿਆ ਆਪਣਾ, ਠੀਕ ਨੀ ਗੱਲ।
ਜਿਹੜੀ ਆਹ ਜਿਹੜੀਆਂ ਜਿਹੜੀਆਂ ਇੱਟਾਂ ਲਾਈਆਂ ਇਹਦੇ ਇੱਧਰ ਇੱਧਰ ਘਾਹ ਘਾਹ ਲਾਇਆ ਨਾ, ਫਿਰ ਘਾਹ ਪਰ ਬਹੁਤਾ ਪੈਰਾਂ ਨੂੰ ਲੋੜ ਨਹੀਂ।
ਆਪਾਂ ਇੱਕ ਅੱਧੇ ਦਿਨ ਬਾਅਦ ਨਾ ਲੈਣਾ ਉਰੇ ਚਲਾ ਕੇ ਮੋਟਰ, ਜਿੱਦਾਂ ਇੱਟਾਂ ਹੀ ਲੱਗੀਆਂ
ਨਾ ਹੁਣ ਤਾਂ ਤਿਆਰ ਹੋ ਗਿਆ, ਜਾਂ ਮਰਜ਼ੀ
ਤਿਆਰ ਆ ਹੁਣ ਤਾਂ
ਹਾਂ।
ਚਲਾ ਲੈ, ਕੱਲ ਨੂੰ ਚਲਾ ਲੈ ਚਾਹੇ
ਸਾਫ਼ ਕਰ ਲਓ ਚਲਾ ਕੇ ਮੋਟਰ ਨਾ ਜੀ ਯਾਰ।
ਕਰੂੰਗੇ ਸਾਫ ਹੁਣ ਇਹਨੂੰ।
ਚਵੱਚਾ ਬਹੁਤ ਬੜਾ ਬਣਾਤਾ।
ਕੱਲ ਨੂੰ ਚਲਾ ਲੈ।
ਏਦਾਂ ਹੀ ਬਾਈ ਇਹ ਵਧੀਆ
ਫੇ ਸਾਡਾ ਬੰਦਾ ਵੀ ਦੇਖ ਯਾਰ ਤੂੰ, ਅਸੀਂ ਗੱਗੇ ਦੇ ਹਿਸਾਬ ਨਾਲ
ਬੰਦੇ ਦੇ ਹਿਸਾਬ ਨਾਲ ਬਣੇ ਆ।
ਅਸੀਂ ਹੁਣ ਟਰੈ- ਅਸੀਂ ਟਰੇਲਾ ਨਹੀਂ ਭਰੇ ਕਰਨਾ ਰੋਹੀ ਚ, ਹੁਣ ਟਰੇਲੇ ਇੱਦਾਂ ਹੀ ਬਣਾਤਾ।
ਬਣਾਇਆ, ਗੱਗੇ ਦੀ ਡਿਮਾਂਡ ਆ ਇਹ। ਹਾਂ ਹਾਂ
ਬਹੁਤ ਬੜਾ।
ਚੱਲੀ ਜਾਇਆ ਕਰਨੀ ਮੋਟਰ ਇੱਥੇ ਨੂੰ
ਬਹੁਤ ਬੜਾ ਇਹ ਆਪਣਾ ਭਰ ਲਾ, ਜਿੱਧਰ ਮਰਜੀ ਮੋਟਰ ਚੱਲਦੀ, ਪਾਣੀ ਉਰੇ ਅਜੇ ਕਰਨਾ ਆਪਣਾ ਪਾਣੀ ਕੱਢ ਤਾਜ਼ਾ ਭਰ ਲਾ।
ਹੂੰ
ਬਸ।
ਆਹੋ, ਇਹ ਤਾਂ ਹੈ।
ਠੀਕ ਨੀ ਗੱਲ?
ਹਾਂ,
ਇੱਕ ਹੋਰ ਵੀ ਯਾਰ ਚ ਬੱਚਾ ਬੜਾ ਹੀ ਠੀਕ ਰਹਿੰਦਾ ਆ, ਮਾੜਾ ਜਿਹਾ ਹੱਥ ਪੱਲਾ ਤਾਂ ਬਚਦਾ ਹੂੰ ਬੈਠ ਕੇ ਦੋ
ਨਹਾਉਣੇ ਨੂੰ ਮੌਜ ਆ।
ਹੁਣ ਤਾਂ ਤਾਰੀ ਲਾਉਣੀ ਇਹਦੇ ਵਿੱਚ, ਮੈਨੂੰ ਐਡਾ
ਘੜੀ।
ਤਾਰੀ ਵਾਲਾ ਹੀ ਚਾਹੀਦਾ ਕੰਮ ਆ ਯਾਰ,
ਬੜਾ ਵੀ ਨਹੀਂ ਚਾਹੀਦਾ।
ਉਹ ਯਾਰਾਂ ਤਾਂ ਬੜੇ ਨਹਾਉਣ ਜਾਂਦਾ ਟਰਾਲੇ 'ਚ ਦੇਖੀ।
ਐਡਾ ਜੱਥਾ ਚਾਹੀਦਾ। ਹੁਣ ਜਾ ਜਾ ਇੱਥੇ ਇੱਕ ਤਾਂ ਬੰਦਾ ਹੈ ਨਹੀਂ ਵੀ ਨਾ ਕੇ ਬਾਹਰ ਨਿਕਲ ਗਿਆ, ਇੱਥੇ ਦਸ ਦਸ ਵੜਦੇ ਆ ਕੇ
ਹਾਂ,
ਉਹ ਫਿਰ ਉਹ ਟਿਊਬਾਂ ਜੀਆਂ ਵੀ ਲਿਆ ਕੇ ਸਿੱਟ ਲਾ ਵਿੱਚ।
ਲੈ
ਟੂਪਾਂ ਵਾਲਾ ਵੀ ਲਾ ਦੂੰ।
ਉਹ ਡੁੱਬਣਾ ਹਾਈਟ ਘੱਟੇ ਆ,
ਉਹ ਆਈ ਨਹੀਂ ਡੁੱਬਦੇ ਹੈਗੇ
ਉਹ ਜਾਈ ਨਹੀਂ ਹੈਗੀ ਜੀ, ਡੂੰਘਾ ਨਹੀਂ ਹੈਗਾ।
ਸਾਢੇ ਕੁ ਤਿੰਨ ਫੁੱਟ ਆ, ਇੰਨਾ ਡੂੰਘਾ ਨਹੀਂਗਾ।
ਠੀਕ ਹੈ, ਇੰਨਾ ਬੈਠ ਕੇ ਨਾ ਹੋ ਜਾਂਦਾ ਬੰਦਾ,
ਆਹੋ, ਹੈ ਹੈ ਤਾਂ ਠੀਕ ਆ।
ਹਾਂ, ਬਹਿ ਕੇ ਨਾ ਹੋਣਾ ਆਰਾਮ ਕਰ।
ਆਰਾਮ ਨਾਲ ਬੈਠਾ ਰਹਿੰਦਾ ਬੰਦਾ। ਉਹਦੇ ਮੈਂ ਖੜਨਾ ਪੈਣਾ ਫਿਰ ਡੂੰਘੇ 'ਚ, ਠੀਕ ਮੈਂ ਬੈਠਾ ਰਹਿ ਆਪਣਾ।
ਹੂੰ।
ਮੈਂ ਤਾਂ Laser ਕਰਕੇ ਆਇਆ ਤਾਂ ਮੀਂਹ ਬਹੁਤ ਲੱਗ ਗਿਆ ਪੈਣ ਉੱਥੇ।
ਮੈਂ ਤੈਨੂੰ ਕਿਹਾ ਨਹੀਂ ਤਾਂ ਵੀ ਮੀਂਹ ਆ ਗਿਆ ਉਰੇ।
ਆਪਣੇ, ਫੇਰ ਵੀ ਠੀਕ ਆ। ਰੋਪੜ ਦੇਖੀ ਕਿੰਨਾ ਪਿਆ,
ਰੋਪੜ ਬਹੁਤ ਮੀਂਹ ਪਿਆ।
ਖਲੀਲਪੁਰ ਵੀ ਸੋਹਣਾ ਪੈ ਲਿਆ।
ਰੋ
ਅੱਛਾ
ਐ ਤਾਂ ਉਰੇ ਵੀ ਸੋਹਣਾ ਹੋ ਲਿਆ।
ਰੋਪੜ ਬਹੁਤ ਮੀਂਹ ਪਿਆ ਰੋਪੜ ਯਾਰ, ਹੱਦੋਂ ਵੱਧ ਮੀਂਹ ਪਿਆ।
ਜਿਹੜਾ ਹੈ ਬਈ ਉਹ ਪਾਣੀ ਨਿਕਲਦਾ ਤੁਹਾਡਾ, ਉਹ ਆਲੇ ਦੁਆਲੇ ਨੂੰ ਨਹੀਂ ਜਾਂਦਾ ਹੈਗਾ? ਕਿਹੜਾ ਜੀ? ਉਹ ਉੱਪਰ ਦੇ ਬੱਚੇ ਜੋ ਹੇਠ ਗਿਰਦਾ
ਨਹੀਂ ਨਹੀਂ ਜਾਂਦਾ ਨਹੀਂ ਹੈਗਾ,
ਨਾ
ਹਲੇ ਤਾਂ
ਦੇਖ ਲਈ।
ਆਲੇ ਦੁਆਲੇ
ਨਿਕਲਣਾ ਏ,
ਨਿਕਲਣਾ ਹਲੇ, ਜੇ
ਛਿੱਟੇ ਛੁੱਟੇ ਜੇ।
ਹਲੇ ਤਾਂ ਕੱਲ ਨੂੰ ਪਤਾ ਲੱਗੂਗਾ।
ਨਿਕਲਿਆ ਨਾ ਆਪਾਂ ਨੇ ਚੱਕ ਦੇਣਾ ਜੀ।
ਅਜੇ ਨੇੜੇ ਹੋ ਕੇ ਦੇਖ ਬੱਚਾ, ਡੂੰਘਾ ਇਹ ਨਾਲੋਂ।
ਨਹੀਂ, ਆਹ ਜਿਹੜਾ ਆਹ ਹੈ
ਚਲਾ ਕੇ ਦੇਖ ਲਿਆ, ਪਿੱਛੇ ਗਿਰਦਾ,
ਗਿਰਦਾ ਤਾਂ ਹੈਗਾ
ਦੇਖ ਦੇਖ ਲਿਆ।
ਛੱਡ ਕੇ ਦੇਖ
ਚਾਚੇ ਮੋਟਰ
ਜਿਕਣਾ ਨਾ
ਲਿਆ।
ਚੱਕਰ ਦੱਸਾਂ ਕਿਆ, ਮੋਟਰ ਪਾਣੀ ਜ਼ਿਆਦਾ ਨਹੀਂ, ਮੋਟਰ ਪਾਣੀ ਨਹੀਂ ਜ਼ਿਆਦਾ ਕੱਢਦੀ, ਆਇਓ ਗਿਰਦਾ ਬਸ।
ਆਹ। ਹਾਂ,
ਉਹ ਚੌੜਾ ਹੈ ਨਾ
ਉਹ ਉਧਰ ਦੇਖ, ਪੈਪ
ਝਾੜ ਕੇ
ਮੋਗਾ,
ਛੋਟਾ ਹੀ ਆ
ਗੇਰੂਗੀ ਉਹ, ਫਿਰ ਆਲੇ ਦੁਆਲੇ ਵੱਜੂਗਾ,
ਫੇਰ ਆਲੇ ਦੁਆਲੇ ਭੱਜੂਗਾ ਉਹ।
ਯਾਰ ਜੇ ਤੰਗ ਕਰੂੰਗਾ ਇੱਥੇ ਮੜੀ ਜਾਏ ਉਹ ਲਾ ਦੂੰਗਾ
ਆਹੋ, ਇਹ ਵੀ ਹੈ। ਹਾਂ,
ਬਾ ਹੋਰ ਲਾ ਦੂੰਗੇ।
ਸੀਮੈਂਟ, ਐ ਇਹਨੂੰ ਗੱਬੇ ਨੂੰ ਕਰ ਦੂੰਗੇ ਬਸ।
ਆਹੋ, ਇਹ ਤਾਂ ਹੈ। ਹਾਂ ਹਾਂ ਹਾਂ,
ਗੱਬੇ ਪਾਣੀ
ਦੇ ਡੂੰਗਾ ਕਿੰਨਾ ਵਿੱਚ ਤੇ।
ਬਹੁਤ ਡੂੰਘਾ ਹੈ।
ਨਹੀਂ
ਇਹਦੇ ਇਹਦੇ ਹਿਸਾਬ ਨਾਲ ਹੋਰ ਡੂੰਘਾ ਇਹ, ਥੋੜਾ ਘੱਟ ਆ, ਹੇਠਾਂ ਡੂੰਘਾ ਜ਼ਿਆਦਾ ਬੱਚਾ।
ਜੇ ਆਲੇ ਦੁਆਲੇ ਸਿੱਟਣ ਵੀ ਲੱਗ ਗਿਆ ਇਹ,
ਨਜ਼ਾਰਾ ਆ ਜਾਣਾ।
ਹਾਂ,
ਫਿਰ ਅਸੀਂ ਐਲਬੋ ਲਿਆਉਣੀ, ਐਲਬੋ ਹੀ ਲਾ ਦੇਣੀ ਉਹਦੇ ਪਲਾਸਟਿਕ ਦੀ।
ਆਹੋ, ਸਭ ਤੋਂ ਵਧੀਆ।
ਇਹਨੂੰ ਕਰ ਦੇਣਾ ਬੰਦ, ਥੱਲੇ ਨੂੰ ਮੂੰਹ ਕਰ ਦੇਣਾ ਉਹਦੇ, ਜਿਹਨੂੰ ਪਾਣੀ ਗਿਰੀ ਜਾਣਾ।
ਹਾਂ ਹਾਂ ਹਾਂ, ਇਹ ਵੀ ਸਭ ਤੋਂ ਵਧੀਆ।
ਇਹ
ਹੂੰ ਹੂੰ
ਆਹ ਸਭ ਤੋਂ ਵਧੀਆ।
ਅੱਠ ਇੰਚੀ ਲਿਆ ਕੇ ਲਾ ਦੇਣੀ, ਠੀਕ ਨਹੀਂ ਗੱਲ?
ਹੂੰ,
ਉਰੇ ਕਿਹੜੇ ਪਾਣੀ ਪੂਰਾ ਆਉਣਾ, ਘੱਟੇ ਪਾਣੀ ਆਉਣਾ।
ਹਾਂ ਹਾਂ ਹਾਂ,
ਇਹ ਸਿਰਫ ਨਹਾਉਣੇ ਵਾਸਤੇ ਹੀ ਬਣਾਇਆ ਇਹ, ਕੋਈ ਕੰਮ ਨਹੀਂ ਦਾ।
ਕੰਮ ਤਾਂ
ਨਹਾਉਣੇ ਖਾਤਰ ਆ ਬਸ, ਹੋਰ ਕੰਮ ਕੋਈ ਨਹੀਂ।
ਨਾ ਨਾ, ਠੀਕ ਆ, ਠੀਕ ਆ।
ਰੋਜ਼ ਰੋਜ਼ ਕੰਮ ਆਉਣਾ ਇਹ।
ਮੱਠਾ ਮੱਠਾ ਪਾਣੀ ਗਿਰੀ ਗਿਆ, ਅੱਜ ਬੱਚਾ ਭਰਿਆ ਵਾ।
ਹਾਂ ਬੱਲਬ ਲਾਤਾ ਜੀ, ਰਾਤ ਨੂੰ ਨਹਾਉਣਾ ਉੱਪਰ ਬੱਲਬ ਵੀ ਲਾਤਾ, ਠੀਕ ਹੈ।
ਲੈ ਬੱਲਾ ਬੱਲਾ ਵੀ ਲਾਤੇ ਭਾਈ।
ਰਾਤ ਨੂੰ ਨਹਾਉਣਾ ਆਪਣਾ, ਰਾਤ ਨੂੰ ਨਹਾ ਜਾਓ, ਦਿਨ ਚ ਆਉਣਾ ਦਿਨ ਚ ਨਹਾ ਲਓ।
ਨਾ ਨਾ, ਆਹ ਦਿਨ ਵੀ ਨਹਾਉਣਾ, ਦਿਨ ਵੀ ਨਹਾ ਲਓ। ਆਹੋ, ਜ਼ਰੂਰ ਘਰ ਪਾਣੀ ਖਰਾਬ ਕਰਨਾ।
ਬੱਲੇ ਦੇ ਉੱਪਰ ਉਹ ਉਹ ਲਾ ਲਾ ਦੇ ਹੁਣ ਆਏ ਬੱਲੇ ਦੇ
ਇੱਕ ਗੱਲ ਹੋਰ ਹੈ,
ਹੈ ਉਹਦੇ ਪਰ ਲਾਉਣੀ ਆ,
ਉੱਪਰ
ਹੁਣ ਇਹ
ਥੱਪੜ ਜਿਹਾ ਲਾਉਣਾ ਉੱਪਰ
ਥੱਪੜ ਜਿਹਾ ਲਾਉਣਾ ਪੈਣਾ ਸੀ, ਮੀਂਹ ਪੈ ਗਿਆ ਔਖਾ ਹੋ ਜਾਣਾ।
ਹੈ ਬਈ ਬੋਲਦਾ ਹੈ ਬਈ, ਇਹ ਮੋਟਰ ਦਾ ਹੀ ਪਾਣੀ ਗਾ, ਉਹ ਜਿਹੜਾ ਟੋਬੇ ਵਾਲਾ ਉਹ ਤਾਂ ਨਹੀਂ ਆਉਂਦਾ?
ਹਾਂ
ਨਾ ਨਾ, ਮੋਟਰ ਦਾ
ਮੋਟਰ ਤਾਂ ਆਉਂਦਾ ਕੋ ਟੋਬੇ ਦਾ ਕਹਾਂ
ਆਹੋ, ਮੈਂ ਕਿਤੇ ਉਹਨਾਂ ਨਾ ਦਵਾਈ ਤਾਂ ਹੈਗੀ ਆ, ਉਹ ਵੀ ਦੱਬੀ ਹੋਈ ਆ, ਕਿਤੇ ਉਹ ਨਾ ਪਾ
ਪਾਈਪ ਲਾਈਨ ਦਬਾਈ ਨੀ, ਇਹਨਾਂ ਦਾ ਗਾਹ ਪਿਆ ਉਰੇ ਪਾਈਪ ਲਾਈਨ ਪਾਈਪ ਲਾਈਨ ਦਾ। ਉਹ ਉਹ
ਉਹ ਕਹਾਂ ਜਾਊਗਾ ਉਹ
ਦਿਓ।
ਗਾਹਾਂ ਏ, ਉਹ ਜੋੜ ਗਾਹਾਂ ਏ।
ਕਹਾਂ
ਆਹੋ, ਕਿਤੇ ਉਹ ਨਾ ਪਾ ਦਿਓ ਵੀ।
ਉਹ ਵੀ ਹੈਗਾ, ਉਹ ਵੀ ਇੱਕ ਹੈਗਾ।
ਆਹੋ, ਫੇਰ ਉਹੀ ਮੈਂ ਕਹਿੰਦਾ ਵੀ ਕਿਤੇ ਉਹ ਨਾ ਪਾ ਦਿਓ ਉਰੇ।
ਉਹ ਖੇਤਾਂ ਨੂੰ ਇਹ ਗੱਲਾਂ, ਉਹ ਨਹੀਂ ਇਹਦਾ।
ਉਹ ਖੇਤਾਂ ਵਾਲਾ ਹੀ ਹੈ।
ਉਹਦਾ ਖੇਤਾਂ ਨੂੰ ਵੀ ਬਣਦਾ ਹੁਣ।
ਜੇ ਤੇਰੀ ਚੁਆਇਸ ਹੋਈ ਨਹਾਉਣ ਦੀ ਉਹਦੇ ਨਾਲ ਤਾਂ ਚਲਾ ਵੀ ਦਊਂਗੇ।
ਉਹ ਮੈਨੂੰ ਡਰ ਨਾ ਵੀ ਕਿਤੇ ਉਹੀ ਪਾਣੀ ਆ ਜਵੇ।
ਥੋੜਾ ਫਿਰ ਸੀ ਤੇ ਵਧੀਆ
ਹਾਂ ਵਧੀਆ ਸਾਰੇ ਅਸਲੀ ਹੋਤੇ ਜਾਓਗੇ ਫੋਲੇ ਪਿੰਡ ਦੀਆਂ।
ਆਇਆ ਹੋਰ
ਆਹ ਕੰਮ ਰਹਿ ਗਿਆ ਅੱਧ ਜੇ ਭਾਈ ਅੱਜ। ਇਹ ਬੰਦੇ ਨੂੰ ਫੋਨ ਆ ਗਿਆ, ਕਹਿੰਦਾ ਕਿੱਥੇ ਜਾਣਾ?
ਕਹਿੰਦਾ ਮੈਂ ਚੱਲਿਆ ਵਾ, ਮੈਂ ਵੀ ਚੱਲਿਆ ਭਾਈ,
ਕਹਿੰਦਾ
ਕੱਲੂ ਕਰ
ਨਹੀਂ ਤਾਂ ਲਾਤੀ ਤੇ ਹੁਣ
ਕੱਲ ਨੂੰ ਗੱਲ ਦੱਸਿਆ, ਆਰਾਮ ਨਾਲ ਕੰਮ ਕਰੀ ਜਾਂਦਾ।
ਐ ਨੂੰ ਅਸੀਂ ਅੱਧਾ ਘੰਟਾ ਲਾਇਆ, ਐਨੇ ਨੂੰ ਫੋਨ ਆ ਗਿਆ।
ਮੈਂ ਕਹਿੰਦਾ ਮਾੜੀ ਜਿਹੀ ਹੋਰ ਚੌੜੀ ਚਾਹੀਦੀ ਤੀ ਇਹ,
ਮੈਂ ਮੈਂ ਕਿਹਾ ਤਾਂ ਉਹਨੂੰ, ਮੈਂ
ਨਹੀਂ ਨਹੀਂ ਠੀਕ ਹੈ ਠੀਕ ਹੈ,
ਇੱਕ ਇੱਕ ਇੱਟ
ਇੱਕ ਹੀ
ਤੇਗਾ ਲਾ,
ਇੱਕ ਇੱਕ
ਗਿੱਟ ਦੀ ਹੋਰ ਚਾਹੀਦੀ।
ਤੇਗਾ ਚਾਹੀਦਾ ਤਾਂ ਹੁਣ
ਇੱਕ ਇੱਟ ਹੋਰ ਚਾਹੀਦੀ।
ਲੋੜ ਨਹੀਂ, ਠੀਕ ਹੈ,
ਬਥੇਰੀ ਆ ਗਈ
ਠੀਕ ਹੈ, ਚੱਲ ਇੰਨੀ ਬਹੁਤ
ਲੋੜ ਨਹੀਂ ਹੈਗੀ, ਠੀਕ ਹੈ।
ਹਾਂ ਪੈ ਕਿਤੇ ਤੇ ਭੱਜਣਾ।
ਬਹੁਤ ਹੈ। ਇੱਟ ਵੀ ਦੇਖਣੀ ਹੈ, ਇੱਟ ਉਹਦੇ ਨਾਲ ਵੀ ਲੱਗਣੀ ਹੈ, ਫਿਰ ਆਹ ਆਹ ਇਹਨੇ ਖਾਸੀ ਇੱਟ ਖਿੱਚਣੀ ਉਰੇ
ਹਾਂ
ਤੇ ਉਰੇ ਤੇ ਐ ਘੁੰਮਣੀ ਆ ਇਹ, ਉਰੇ ਤੇ ਚੌਰਸ ਘੁੰਮਣੀ ਆ ਇਹ, ਐ ਘੁੰਮ ਕੇ ਉਰੇ ਤੱਕ।
ਉਹ ਤਾਂ ਸੀਮੈਂਟ ਜਿਹਾ ਸਿੱਟ ਕੇ ਰੜਕਾ ਮਾਰ ਘੋਲੂਗਾ ਜਿਹਾ ਪਾ ਕੇ ਨਾ, ਰੜਕਾ ਮਾਰ ਦਿਓ,
ਅਜੇ ਬੋਤਲ ਲੱਗੀ ਪਾਣੀ ਦੀ, ਇਹ
ਹੈ।
ਰੜਕਾ ਮਾਰ ਦਿਓ ਘੋਲੂਗਾ ਜਿਹਾ ਪਾ ਕੇ।
ਉਰੇ ਆਉਣੀ ਹੈ ਇਹ।
ਬਾਅਦ ਵਿੱਚ ਦੇਖਾਂਗੇ ਉਹਨੂੰ।
ਇਹਨੂੰ ਨੀਵਾਂ ਰੱਖਿਓ ਮੜਾ ਜਾ, ਤੁਸੀਂ ਉੱਚਾ ਰੱਖੀ ਜਾਂਦੇ, ਪਾਣੀ ਵੀ ਕੱਢਣਾ ਇੱਧਰਲੀ ਸਾਈਡ ਵਾਲਾ।
ਦੋ ਤਾਂ ਅਸਲੇ ਕੱਢ
ਕਿਹੜਾ ਉਹਦਾ ਮਿੱਟੀ ਪਾ ਦੂੰਗੇ ਹੋਰ ਉੱਪਰ ਨੂੰ ਨਿਕਲ ਜੂ ਪਾਣੀ,
ਆਹਾ
ਉਹ ਹਲੇ ਤਾਂ ਦਬਣੀ ਹੈ ਤਾਂ ਰੱਖਿਆ ਵਾ, ਪੱਟ ਕੇ ਬਾਹਰ ਲੱਗਣੀ ਇਹਦਾ।
ਇਹਦਾ ਪਾਣੀ ਨਿਕਲ ਜਾਣਾ ਉੱਧਰ ਡੂੰਘਾ ਹੀ ਹੈ ਢਾਲੇ ਇੱਧਰ ਵੀ।
ਯਾਰ, ਉਹ ਨਾ ਘਾਹ ਜਿਹਾ ਬਰੀਕ ਬਰੀਕ ਜਿਹਾ ਲਾ ਦੋ।
ਕਾਲਗਣਾ ਚ ਉਹ ਪਾਲੀ ਸਾਈਡ, ਉਹ ਪਾਲੀ ਸਾਈਡ ਘੱਲ ਲਗੋ।
ਹੋਰ ਕਿਆ ਜੜੀ ਐ ਜਿਕਣਾ ਮਰਜੀ ਗਿਰੀ ਜਾਵੇ।
ਹੁਣ ਆਏ ਆ ਜੇ ਕੋਈ ਆਪਣਾ ਬੰਦਾ ਆਉਂਦਾ ਜੀ, ਸਬਸਕ੍ਰਾਈਬਰ ਆਉਂਦਾ ਕੋਈ ਆਪਣਾ ਆਪਣਾ ਜਿਸ ਤਰ੍ਹਾਂ ਮਰਜ਼ੀ ਵੀ ਭਾਈ ਜੀ ਸੱਦ ਕੇ ਆਓ।
ਆ ਘਾਹ ਨੂੰ ਕਰੂੰਗੇ ਗਿਆ ਆ ਦੇਖ ਲੈ, ਦੋ ਦੋ ਫੁੱਟ ਮਿੱਟੀ ਚੱਕ ਵੀ ਢੀਲਾ ਵਾਲਾ ਫੇਰ ਨਿਕਲਿਆ ਥੱਲੇ ਤੇ।
ਹਾਂ
ਓ ਭਾਈ ਆ ਦੇਖ ਲੈ, ਡੇਢ ਡੇਢ ਫੁੱਟ ਮਿੱਟੀ ਚੱਕ ਹੋਗੀ,
ਕਈ ਬੰਦੇ ਮੋਟਰ ਪਰੇ ਬੈਠਣ ਆਉਂਦੇ ਆ ਜੀ,
ਹੂੰ
ਹਾਂ, ਇਹ ਤਾਂ ਹੈ।
ਢੀਲਾ ਫੇਰ ਨਿਕਲਿਆ ਥੱਲੇ ਤੇ।
ਦੇਖ ਲੈ ਦੇਖ ਲੈ ਇਤਨਾ ਬੰਦੇ ਨੇ ਕਿਆ ਖਾਂਦੇ ਹੋ
ਕਿਉਂਕਿ ਉਹ ਰਹਿੰਦੇ ਸ਼ਹਿਰਾਂ 'ਚ ਜ਼ਿਆਦਾ, ਤੇ ਮੋਟਰ ਪਰ ਅਗਲਾ ਕਹਿੰਦਾ ਵੀ ਚੱਲ ਨਾਲੇ ਇਹਨਾਂ ਨੂੰ ਮਿਲ ਕੇ ਆਉਂਦੇ, ਨਾਲੇ ਬੈਠ ਕੇ ਆਉਂਦੇ ਘੰਟੇ ਦੋ ਘੰਟੇ।
ਤਾਜੀ ਆਕਸੀਜਨ ਆ ਇੱਧਰ।
ਹਾਂ ਹੁਣ ਤਾਂ ਹੀ ਫਿਰ
ਤਾਜੀ ਆ
ਹਾਂ, ਸ਼ਹਿਰਦਾਰ,
ਬਣਾਈ ਆ ਜਿਸ ਤਰ੍ਹਾਂ ਮਰਜ਼ੀ।
ਦੇਖਾ ਕੱਢਦਾ ਸੀ ਖਾਂਦੇ ਆ ਹੁਣੀ ਹੁਣ।
ਮੇਰੀ ਗੱਲ ਸੁਣਦਾ, ਸ਼ਹਿਰਦਾਰ ਆਪਣਾ ਪਿੰਡਾਂ ਦਾ ਫਰਕ ਤਾਂ ਬਹੁਤ ਆ।
ਆਹ ਤਾਂ ਹੈ ਹੀ ਭਾਈ।
ਲੈ ਹੋਰ
ਹਾਂ
ਉਰੇ ਜ਼ਿਆਦਾ ਫਰਕ ਆ, ਉਰੇ ਜ਼ਿਆਦਾ ਰੱਖਦਾ ਆਪਣੇ
ਹਾਂ, ਇਹ ਤਾਂ ਹੈ।
ਆਪਣੇ ਤਾਂ ਪਪੂਲਰ ਬਹੁਤ ਆ।
ਆ ਕੱਖ ਲੈਣ ਆਉਂਦੇ ਆ,
ਦਰਸ਼ਨ
ਕੱਖ ਲੱਭਣ ਆਏ ਹੋਣੇ।
ਕੱਖ ਲੈਣ ਆਏ ਆ।
ਹੂੰ
ਸਹਿਜੋ ਤਾਂ ਹੈ ਨਹੀਂ ਉਰੇ, ਮੁੰਡੇ ਭੇਜੇ ਹੋਣੇ ਉਹਨੇ।
ਮੁੰਡਾ ਕਿੱਥੇ ਆ? ਤੇ ਬਾਪੂ ਤੇਰੀ ਨਿਗਾਹ ਘਟ ਗਈ ਦੱਸ।
ਭਈਆ, ਉਹ ਡੈਡੀ ਯਾਰ ਭਈਆ।
ਬਈ ਯਾਰ ਦਰਸ਼ਨ
ਐਸਾ ਕਦੇ ਕਦੇ ਨਹੀਂ ਕੋਲ
ਹਾਂ ਅੱਜ ਦੇਖੋ ਜਿਹਨੂੰ ਵੀ ਆਏ ਤੇ ਕਿੰਨਾ
ਲੈ ਕੇ ਪਾਉਂਦੇ
ਉਹ ਮੈਨੂੰ ਡੋਡਾ ਰੱਖੀ ਆ, ਪਾਨਾ ਨਾਲ ਮਿਲ ਗਿਆ, ਡੋਡਾ ਰੱਖੀ ਦਾ ਮੈਨੂੰ ਪਾਨਾ ਤਾਂ ਨਾਲ ਮਿਲ ਗਿਆ।
ਇਹਦੀ ਇਹਦੀ ਚ ਪੰਜਾਹ ਸਤਵੰਜਾ ਸਾਲ ਦੀ ਉਮਰ ਹੈ, ਸਤਵੰਜਾ ਦੀ ਹੋਊਗੀ ਤੇਰੀ।
ਮੇਰੀ ਮੇਰਾ ਉਣੱਤਰ ਦਾ ਜਾਂ ਨਾ ਮੈਂ ਪੁੱਛ ਦੇਖ ਲੈ ਜੋੜ ਕੇ।
ਉਣੱਤਰ ਦਾ ਹੀ ਮੇਰਾ ਹੈ।
ਹਾਂ ਉਣੱਤਰ ਦਾ
ਕਿੰਨੇ ਦਾ ਹੈ? ਕਿੰਨੇ ਦਾ ਹੈ?
ਉਹ ਤੀਹ ਵੀਹ ਪੰਜਾਹ ਪੰਜਾਹ ਤੇ ਚਾਰ ਚੁਰੰਜਾ, ਚੁਰੰਜਾ ਤੇ ਇੱਕ
ਪੰਜ ਪੰਦਰਾਂ ਉਣੱਤਰ ਆ ਮੇਰਾ।
ਕਿਆ
ਪਚਵੰਜਾ ਸਾਲ ਹੋਏ।
ਪੰਜ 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 ਨਾ ਪੰਦਰਾਂ ਪੰਜ ਉਣੱਤਰ ਆ ਮੇਰਾ।
ਚਲੋ ਉਹ ਤਾਂ ਕੋਈ ਨਹੀਂ, ਮਹੀਨੇ ਦਾ
ਮੇਰਾ ਦੋ ਹੈ।
ਦੋ ਪੰਜ ਹੈ।
ਹਾਂ
ਫਿਰ ਉਹਨਾਂ ਤੇਰੇ ਹਿਸਾਬ ਨਾਲ
ਨਾ ਦੋ ਪੰਜ
ਦੋ ਦੋ ਤਿੰਨ
ਚੁਰੰਜਾ ਪਚਵੰਜਾ ਸਾਲੇ ਬਣੇ।
ਤਿੰਨ ਦੋ ਮਹੀਨੇ ਬੜਾ ਦਿੱਤੇ ਭਾਈ।
ਆ ਦੋ ਕੁ ਮਹੀਨੇ ਦਾ ਫਰਕ ਆ, ਦੋ ਕੁ ਮਹੀਨੇ ਬੜਾ ਸੀ ਮੇਰੇ ਤੇ ਇਹਦਾ।
ਹਾਂ
ਉਣੱਤਰ ਦੇਖ ਲੈ ਕਿੰਨੇ ਸਾਲ ਹੋ ਗਏ, ਤੀਹ ਤੇ ਵੀਹ ਪੰਜਾਹ ਚੁਰੰਜਾ ਪਚਵੰਜਾ ਸਾਲ ਹੋ ਗਏ।
ਲਾ ਲਾ ਹੁਣ ਜੋੜ ਲੈ, ਪਚਵੰਜਾ ਸਾਲ ਹੋ ਗਈ। ਤੇਰੀ ਕਿੰਨੀ ਹੈ?
ਇੰਨੀ ਉਹ ਤੇਰੇ ਜਿੰਨੀ
ਪਚਵੰਜਾ ਤੇ ਦੋ ਸਾਲ
ਉਹ ਵੀ ਤਾਂ
ਆ, ਪਰ ਦੋ ਦੋ ਮਹੀਨੇ ਦਾ ਫਰਕ ਹੈ।
ਮਹੀਨੇ ਛੋਟਾ ਉਹ
ਸੇਮ ਸਾਲ।
ਉਹ ਮੇਰੇ ਧੌਲੇ ਨਹੀਂ ਹੈਗੇ, ਉਹਦੇ ਜ਼ਿਆਦਾ ਆਏ ਵੇ
ਉਹ ਨਹੀਂ,
ਉਹ ਆਏ ਤਾਂ ਮੇਰੇ ਆ ਗਏ।
ਆਹ ਲੈ
ਆ ਤੇ ਇੱਥੇ ਦੇਖ ਲੈ ਕਿੰਨਾ ਛੋਟਾ ਪੰਮਾ ਬਾਈ।
ਇਹ ਜ਼ਰੂਰੀ ਥੋੜੋ ਧੌਲੇ। ਕੱਲ ਇੱਥੇ ਮੁੰਡਾ ਫੇਰੇ ਇੱਕ, ਉਹ ਇੰਨਾ ਕੁ ਸਾਰਾ ਸਿਰ ਮੂੰਹ ਚਿੱਟਾ ਉਹਦਾ ਵਿਚਾਰੇ ਸਿਰ ਸਾਰੀ।
ਆ ਉਹ ਕਮਾਲ ਉੱਥੇ ਦਾ ਹੈ ਮੁੰਡਾ, ਉੱਥੇ ਚੌਂਤੇ ਦਾ ਆ।
ਹਾਂ ਹਾਂ
ਉਹ ਬਾਈ ਹੁਣ ਨਹੀਂ ਪਤਾ ਲੱਗਦਾ ਇਹ ਨਾ ਸਾਲਾ ਬਾਜੇ ਬੰਦੇ ਪਹਿਲੇ ਹੀ ਧੌਲੇ ਆ ਜਾਂਦੇ ਆ।
ਉਹ ਬਾਈ ਆਏ ਆ ਜਿਹੜਾ ਬੰਦਾ। ਹੁਣ ਅਸੀਂ ਤਾਂ ਹੁਣ ਅਸੀਂ ਤਾਂ ਸਬਜ਼ੀਆਂ ਖਾਣੀ ਹੱਥ ਹੁੱਥ ਲੱਗ ਜਾਂਦੇ ਆ, ਤੈਂ ਹੁਣ ਹੋਰ ਕੁਛ ਵੀ ਉਹਦੇ ਕਰਕੇ ਥੋੜੇ ਜਿਹੇ ਕਾਲੇ ਰਹਿੰਦੇ ਤੇਰੇ ਨਾ।
ਮੈਂ ਕੁਝ ਕੁਝ ਨਹੀਂ ਖਾਂਦਾ,
ਉਹ ਫਰਕ ਛੱਡ ਗਿਆ।
ਹੁਣ ਤਾਂ ਛੱਡ ਗਿਆ, ਜਵਾਨੀ ਵੇਲੇ ਖਾ ਲਿਆ,
ਰੋਜ਼ ਆ ਖਾ ਲਿਆ ਖਾ ਲਿਆ, ਹੁਣ ਤਾਂ ਕੁਝ ਨਹੀਂ ਖਾਂਦਾ।
ਅੱਛਾ,
ਹੁਣ ਨਹੀਂ ਕੁਝ ਵੀ ਖਾਂਦਾ। ਜਾਤਾ ਜਿਹੜਾ ਕੋਈ
ਹੁਣ ਤਾਂ ਛੱਡ ਗਿਆ।
ਹੁਣ ਤਾਂ ਜਿਹੜੀ ਰੋਟੀ ਤੂੰ ਖਾਂਦਾ ਉਹੀ ਮੈਂ ਖਾਂਦਾ।
ਕਰਨਾ ਤਾਂ ਕਰ ਲਿਆ,
ਜਾਂ ਤਾਂ ਇਹਦੇ ਐ ਅੰਦਰ ਤੇ ਕੀੜਾ ਜਿਹਾ ਉੱਠਦਾ ਤਾ ਵੀ ਲਾ ਖਾ ਕੇ ਆ ਮੁਰਗੇ ਦੀਆਂ ਹੱਡੀਆਂ ਹੁੱਡੀਆਂ ਜਿਹੀਆਂ।
ਦਸ ਸਾਲ ਹੋ ਗਏ, ਦਸ ਬਾਰਾਂ ਸਾਲ ਹੋ ਗਏ ਮੈਨੂੰ ਲੱਗਦਾ।
ਲੈ ਉਹ ਜਾ ਖਾ ਲਿਆ ਖਾ ਲਿਆ। ਹੁਣ ਤਾਂ ਬਹੁਤ ਟਾਈਮ ਹੋ ਗਿਆ ਛੱਡੇ ਨੂੰ।
ਹੁਣ ਤਾਂ ਵੱਧ ਟਾਈਮ ਹੋ ਗਿਆ।
ਹਰਜੀਤ ਦੇ ਵਿਆਹ ਦੀ ਦਾਰੂ ਪੀਤੀ ਮੈਂ, ਹਰਜੀਤ ਦਾ ਵਿਆਹ ਨੂੰ ਦੇਖ ਲੈ ਮੁੰਡਾ ਕਿਆ ਸਾਲ ਦਾ ਹੋਊਗਾ ਉਹਦਾ, ਮੁੜ ਕੇ ਦਾਰੂ ਨਹੀਂ ਮੂੰਹ ਨਹੀਂ ਲਾਇਆ।
ਆ ਹਰਜੀਤ ਮੁੰਡਾ ਕਿੱਡਾ ਹੋ ਗਿਆ, ਜੱਦੀ ਦਾਰੂ ਪੀਤੀ
ਨਾ ਠੀਕ ਆ, ਵਧੀਆ।
ਠੀਕ ਨਹੀਂ ਫਿਰ ਕਿਆ ਫਾਇਦਾ।
ਹਾਂ, ਛੱਡਣੀ
ਵਕਤ ਉਹ ਵਕਤ ਕਾ ਛੱਡ ਗਿਆ, ਚੰਗਾ ਰਿਹਾ।
ਜਦ ਵੀ ਜ਼ਿਆਦਾ ਹੋ ਗਈ ਤੀ ਓਵਰ ਤੇ।
ਵਧੀਆ।
ਓਵਰ ਹੋ ਗਈ ਬਾਈ ਇਹਦੀ ਜ਼ਿਆਦਾ ਦਾਰੂ, ਮੈਨੂੰ ਪਤਾ ਜਾ ਛੱਡੀ ਨੇ।
ਨਹੀਂ ਜਿਹੜਾ ਸਾਡਾ ਜਿਹੜਾ ਸਾਡਾ ਬਾਪੂ ਜੀ ਕਹਿੰਦਾ ਕਹਿੰਦਾ ਹੋਰ ਚਾਹੇ ਦੀਵਾ ਧਰਿਓ ਧਰਿਓ ਨਾ ਧਰਿਓ, ਚਾਹੇ ਨਾ ਧਰਿਓ, ਮੇਰਾ ਪਊਆ ਸੇਵਾ ਧਰਿਆ ਕਰਿਓ।
ਹਾਂ
ਮੈਂ ਕਿਹਾ ਇੱਕ ਵਾਰੀ ਉਹ ਧਰਨਾ ਮੁੜ ਕੇ ਮੈਂ ਨਹੀਂ ਧਰਨਾ,
ਹਾਂ
ਹਾਂ
ਇੱਕ ਵਾਰੀ ਧਰਿਆ ਜਾਂਦਾ, ਮੈਂ ਕਿਹਾ ਮੈਂ ਨਹੀਂ ਧਰਨਾ ਮੁੜ ਕੇ।
ਹਾਂ।
ਉਹਦਾ ਪੈਗ ਲਾਉਂਦਾ ਤਾ।
ਹਾਂ ਸਵੇਰੇ ਕੋਈ ਟੌਰ ਨਾ ਪੀ ਕੇ ਗਿਆ ਦੀ ਆ ਨਾ ਬੋਤਲ ਰੱਖ ਕੇ ਆਇਆ ਤਾਂ ਐ ਲੈ ਕੇ ਹੁਣ ਚੱਕ ਕੇ ਦੋ ਦਿਨ ਪੀਤੀ ਨਹੀਂ ਅਗਲੇ ਨੇ ਟੌਰ ਨਾਲ।
ਰੱਬ ਦੀ ਦਾਰੂ।
ਹੋਰ ਕਿ ਰੱਬ ਦੀ ਧਰ ਕੇ
ਉਹ ਤਾਂ ਬਾਈ ਸ਼ਾਮ ਨੂੰ ਰੋਜ਼ ਪੈਗ ਲਾਉਂਦਾ ਹੁੰਦਾ।
ਨਹੀਂ ਚਲੋ ਉਹਦਾ
ਫਿਰ ਤੁਹਾਡਾ ਤਾਂ ਰੋਜ਼ ਬੜਾ ਰੱਖਣਾ ਸ਼ਾਮ ਨੂੰ,
ਫੌਜੀ ਦਾ, ਫੌਜੀ ਬੰਦੇ ਦਾ ਫਰਕ ਆ
ਹਾਂ ਫੇਰ ਤਾਂ ਗਾਹਕ ਫੇਰ ਗਾਹਕ ਪੱਕਾ ਹੀ ਲੱਗ ਜਾਣਾ ਉੱਤੇ।
ਜਿਹੜੇ ਹਿਸਾਬ ਨਾਲ ਰੋਜ਼ ਪੀਂਦਾ ਤਾ ਉਹ।
ਫੇਰ ਅਸੀਂ ਦੂਰ ਥੋੜੋ ਜਾਣਾ ਤਾਂ ਕੋਈ ਪਿੰਡ 'ਚ ਲੱਭ ਲੈਣਾ ਤਾਂ ਪਾਲੂ ਦੇ ਦੇ ਕਰਨੀ ਸੀ।
ਆ ਬਾਲ ਵੀ ਪਕੋ ਦੇ ਦਿੱਤਾ ਆਪਣਾ,
ਹਾਂ, ਫੇਰ ਤਾਂ ਅਸੀਂ ਇੱਥੇ ਕੋਈ ਲੱਭ ਲੈਣਾ, ਨਾਲੇ ਕੱਖ ਬਣਾ ਲੇ ਗੱਲ।
ਨਾ। ਉਹ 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 ਰੋਜ਼ ਪੀਂਦਾ, ਪਰ ਪੀਣੇ ਵਾਲਾ ਤਾਂ ਫੌਜੀ ਦਾ ਉਹ।
ਹਾਂ
ਪਰ ਪੀਣਾ ਉਹਨੇ ਇੱਕ ਪੈਗ ਆ, ਇੱਕ
ਨਾਲੇ ਬੀੜੀ ਦਾ ਬੰਡਲ ਇੱਕ
ਪਰ ਆਏ ਦਾ ਇੱਕ ਪੈਗ ਲਾਉਣਾ ਉਹਨੇ, ਭਰਨਾ ਸਟੀਲ ਵਾਲਾ ਗਲਾਸ,
ਪੈਗ ਵੀ ਡੇਢ ਘੰਟੇ ਚ ਪੀਂਦਾ ਤਾ, ਡੇਢ ਘੰਟੇ ਚ ਪੀਂਦਾ ਹੁੰਦਾ ਤਾ।
ਬਾ ਹੌਲੀ ਹੌਲੀ ਪੀਂਦਾ ਤਾ।
ਹਾਂ,
ਸਟੀਲ ਵਾਲਾ ਗਲਾਸ ਵਿੱਚ ਅੱਧਾ ਕਰ ਲੈਣਾ ਉਹਨੇ ਦਾਰੂ ਦਾ, ਅੱਧੇ ਤੋਂ ਉੱਪਰ ਥੋੜਾ ਜਿਹਾ, ਫਿਰ ਉੱਪਰ ਸਹੀ ਭਰ ਲੈਣਾ ਪਾਣੀ ਦਾ।
ਹੂੰ ਹੂੰ
ਫਿਰ ਉਹਨੇ ਐ ਥੋੜਾ ਵੀ ਇੱਕ ਵਾਰੀ ਛੱਡ ਲਿਆ, ਰੋਟੀ ਸਹੀ ਪੀਣਾ ਉਹਨੇ, ਐ ਟਾਈਮ ਭਰ
ਤਾਂ ਨਾ ਹੌਲੀ ਹੌਲੀ ਮੈਨੂੰ ਪਤਾ ਹੌਲੀ ਹੌਲੀ।
ਤਿੰਨ ਘੰਟੇ ਪੀ
ਕੇ ਰੱਖ ਲੈਣਾ ਉਹਨੇ।
ਤੇ ਹੋਰ ਦੇਖੀ
ਜਾਂਦਾ ਤਾ, ਤਿੰਨ ਘੰਟੇ। ਫੌਜੀ ਬੰਦਾ ਕੋਈ ਵੀ ਆ ਐਵੇਂ ਪੀਂਦਾ।
ਮੈਚਾਂ ਦਾ ਬਹੁਤ ਸ਼ੌਕੀਨ ਹੁੰਦਾ ਤਾਂ ਐ ਸੁਣੀ ਜਾਇਆ ਕਰਦਾ ਤਾ।
ਰੇਡੀਓ ਪਰ ਦੇਖ ਲੈ, ਰੇਡੀਓ ਪਰ ਸੁਣੀ ਜਾਣਾ, ਟੀਵੀ ਦੇਖੀ ਜਾਣਾ, ਫਿਰ ਕਹਿਣਾ ਤੁਸੀਂ ਪੈ ਜਾਓ ਕਹਿੰਦੇ ਨਿਆਣਿਓ,
ਹੂੰ ਰੇਡੀਓ।
ਲੈ
ਤੇ ਉਹਦੇ ਬਾਅਦ ਆਪਣਾ ਰੇਡੂਆ ਬਾਰਾਂ ਵਜੇ ਤੱਕ ਚੱਲੀ ਜਾਂਦਾ।
ਮੰਜੇ ਪਰ ਬੈਠੇ ਰਹੇ ਰਾਤ ਨੂੰ ਸਾਰੀ, ਜੇ ਰਾਤ ਨੂੰ ਮੈਚ ਚੱਲਦਾ ਇਹਦੇ ਚ ਰੇਡੀਓ 'ਚ, ਉਹਦੇ ਸਾਰੀ ਰਾਤ ਦੋ ਵਜੇ ਖਤਮ ਹੋਣਾ ਤਾਂ ਦੋ ਵਜੇ ਸਹੀ ਦੇਖਣਾ, ਉਹ ਸੁਣੀ ਜਾਣਾ ਉਹਨੇ ਬੈਠੇ ਨੇ ਬੈਠੇ ਨੇ
ਬਹੁਤ ਚਾਅ ਤਾਂ ਬਾਈ ਉਹਨੂੰ ਕ੍ਰਿਕਟ ਦਾ ਬਹੁਤ ਚਾਅ ਮੁੰਡੇ,
ਅੱਛਾ।
ਹੈ।
ਕ੍ਰਿਕਟ ਦਾ ਬਹੁਤ ਹੁੰਦਾ।
ਉਹਦੇ ਬਾਅਦ ਫਿਰ ਗੱਲ ਤਾੜੀ ਮਾਰਨੀ ਵੀ ਫਲਾਣਾ ਹੋ ਗਿਆ ਰਾਤ ਨੂੰ।
ਕੋਈ ਗੱਲ ਕਰਤੀ ਜਿਹੜਾ ਗੱਗਾ ਕਹਿੰਦਾ ਸੀ ਕਿ ਕ੍ਰਿਕਟ ਦਾ ਵਰਲਡ ਕੱਪ ਚੱਲਦਾ ਤਾਂ ਜਿੱਦਣ ਕਹਿੰਦਾ ਮੈਂ ਮੈਚ ਦੇਖਾਂ ਬੈਠਾ ਘਰਾਂ, ਕਹਿੰਦਾ ਕਹਿੰਦਾ ਜਦ ਇੰਡੀਆ ਜਿੱਤੀ, ਕਹਿੰਦਾ ਮੈਂ ਕਰਦਾ, ਕਹਿੰਦਾ ਮੈਂ ਰੌਲਾ ਪਾਇਆ, ਕਹਿੰਦਾ ਮੈਂ ਦੇਖਿਓ ਮੈਂ ਤਾਂ ਇਕੱਲਾ ਹੀ ਆ, ਕਹਿੰਦਾ ਕਹਿੰਦਾ ਕਿਆ ਕਰਾਂ, ਕਹਿੰਦਾ ਚੱਲ ਕੋਈ ਨਹੀਂ, ਰੌਲਾ ਪਾ ਕੇ ਹਟ ਗਿਆ।
ਪੈ ਗਿਆ ਉਹ ਚ ਭਰ ਕੇ।
ਉਹ ਵੀ ਐਂ ਕਰਦਾ ਹੁੰਦਾ ਦਾ
ਇੰਜੋਏ ਕਰਿਆ ਆਪਣੇ ਜਾਣ ਚ ਆ ਬੰਦਾ ਕਰਦਾ ਹੀ ਆ।
ਜਦ ਉਹਨਾਂ ਨੇ ਹਾਰਨ ਲੱਗ ਜਾਣਾ, ਇਹ ਤਾਂ ਸਾਲੇ ਵਿਕ ਗਏ ਅੱਜ, ਨਹੀਂ ਜਿੱਤਦੇ ਆਉਂਦੇ ਤਾਂ ਵਿਕ ਗਏ।
ਆਏ ਵਾਲੇ ਵੇਖ ਗਏ, ਅੱਜ ਵਾਲੇ ਵੇਖ ਗਏ, ਅੱਜ ਨਹੀਂ ਕੋਈ ਹੈਗਾ। ਫਿਰ ਇਹਨੂੰ ਮਾਰਨਾ ਬੰਦ ਕਰਕੇ
ਜਦ ਰੇਡੀਓ 'ਚ ਹੋ ਜਾਣਾ।
ਉਹ ਬਈ ਹਾਰਨਾ ਫੇ ਕੋਈ ਤਾਂ ਬਹਾਨਾ ਲਾਉਣਾ ਹੀ ਆ ਹੁਣ।
ਆ
ਬਹੁਤ ਚਾਅ, ਬਹੁਤ ਸ਼ੌਕੀਨ ਤਾਂ ਬਾਈ ਮੈਚਾਂ ਦਾ ਤਾਂ
ਬਹੁਤ ਆ ਰੇਡੀਓ ਦਾ ਬਹੁਤ ਆ ਉਹ।
ਹੂੰ
ਬਹੁਤ।
ਸਰੀਰ ਵੀ ਕੈੜਾ ਬਹੁਤ ਆ ਉਹਦਾ।
ਲਾਹੌਰ ਹੈ ਪੱਕਾ ਦਾ ਸਾਤੇ ਕਟਾਈ ਨਾਲ ਜਬ ਰੱਬ ਚੱਲ ਹੁੰਦਾ।
ਹਾਂ ਹਾਂ, ਬਹੁਤ ਕੈੜਾ ਸਰੀਰ ਆ।
ਚੱਲ ਸਪਰੇਅ ਤਾਂ ਹੁਣ ਕਰਨ ਲੱਗ ਗਏ ਜੇ ਕਟਾਈਆਂ ਕਰਦੇ ਕਣਕ ਦੀਆਂ, ਮਜਾਲ ਹੈ ਕੋਈ ਨਾਲ ਨਾਲ ਜਿਵੇਂ ਕਟਾਈ ਨੂੰ
ਰੋਟੀ ਚਾਹ ਜਦ
ਬੀਬੀ ਦਾ ਅੱਗੇ ਥੋੜਾ ਕੈੜਾ ਤੇਰੀ ਦਾ
ਵੀ ਤਾਂ ਉਹੀ ਉਹ
ਚੱਲਦੇ ਆ।
ਫੇਰ ਬਹੁਤ
ਉਹਦੇ ਖੇਤੀ ਵਰਕੇ ਪੂਰੀ ਕਰਾਈ ਨਾਲ
ਉਹ ਕਿਹੜਾ ਬਹੁਤਾ ਬਿਮਾਰ ਹੋਇਆ ਜੀ, ਤਿੰਨ ਕੁ ਦਿਨ ਬਿਮਾਰ ਹੋਇਆ ਬਸ, ਹਾਰਟ ਦੀ ਪ੍ਰੋਬਲਮ ਜੀ, ਚੰਗਾ ਭਲਾ ਤਾਂ ਨਾਲੇ।
ਹਾਰਟ ਦੀ ਪ੍ਰੋਬਲਮ ਆ
ਕੈੜਾ ਸਰੀਰ ਆ। ਗੁੱਸਾ ਦੇ ਲੈ ਕਿੰਨਾ ਹੁੰਦਾ ਤਾਂ ਤੇ।
ਉਹ ਹਾਂ ਗੁੱਸਾ ਬਹੁਤ ਹੈ, ਗੁੱਸਾ ਆ ਗਿਆ, ਗੁੱਸਾ ਦਾ ਅੱਖਾਂ ਕੱਢ ਕੇ ਡਰਾ ਦਿੰਦਾ ਬੰਦੇ ਨੂੰ।
ਸਤਕਾਰ ਵੀ ਬਹੁਤ।
ਪਹਿਲਾਂ ਹੈਗੇ ਤੇ ਸਰੀਰ ਹੁਣ ਆਹ ਮੇਰੇ ਪਾਪੇ ਦਾ ਦੇਖ ਲੈ ਪਿਆ ਸਰੀਰ ਹੈ ਜੀ, ਪਾਪਾ ਜੀ ਦਾ ਗਿਆ ਪਿਆ ਤਾ। ਪਹਿਲਾਂ ਸਰੀਰ ਪਿਆ
ਬਾਪੂ ਦਾ ਊਂ ਵਜਨ ਬਹੁਤ ਵੱਧ ਗਿਆ,
ਤੇਰੇ ਦਾ। ਹਾਂ
ਬਾਪੂ ਪਹਿਲਾਂ ਕਰੀ ਜਾਂਦਾ ਤਾਂ ਕੰਮ, ਹੁਣ ਤਾਂ ਰੈਸਟ ਦੇਤੀ ਜਮਾਂ ਹੀ, ਹੁਣ ਤੋਰੇ ਫੇਰੇ ਪਰੇ ਆ
ਸਾਈਕਲ ਸੂਕਲ ਚਲਾਈ ਜਾਂਦਾ ਵਾ।
ਸਾਈਕਲ ਵੀ ਨਹੀਂ
ਮਾੜਾ ਮੋਟਾ।
ਉਹ ਹੁਣ ਤਾਂ ਮੇਰੀ ਗੱਲ ਸੁਣ ਲੈ, ਟੈਗ ਜਿਹਨੂੰ ਸੁਣ ਲੈ ਟੈਗ ਹੋ ਗਿਆ, ਜਿਹਨੂੰ ਸੁਣ ਲੈ ਟੈਗ ਹੋ ਗਿਆ, ਬਸ ਆਹੀ ਕੁਛ ਰਹਿ ਗਿਆ ਹੁਣ।
ਚਲਾਉਂਦਾ ਹੁਣ ਇੰਨਾ।
ਖੁਰਾਕਾਂ ਨਹੀਂ ਖੜੀਆਂ ਠੀਕ ਰਹੀਆਂ,
ਖੁਰਾਕਾਂ ਨਹੀਂ ਨਾ ਹੈਗੀਆਂ ਠੀਕ ਆ,
ਉਹ ਅਸਲ ਵਿੱਚ ਨਾ ਹੁਣ ਤਾਂ ਆਏ ਆ ਤਲੀਆਂ ਹੋਈਆਂ ਚੀਜ਼ਾਂ ਖਾਣ
ਹਾਰਟ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਆ ਹੁਣ।
ਤਲੀਆਂ ਵਿੱਚ ਜ਼ਿਆਦਾ ਹੈ।
ਲੱਗ ਗਏ, ਇਹ ਕਰਦੀਆਂ ਖਰਾਬ।
ਬਾਕੀ ਯਾਰ ਤੇਰੇ ਨਾ ਹਾਜ਼ਮੇ 'ਤੇ ਡਿਪੈਂਡ ਹੈ।
ਇਹ ਵੀ ਹੈਗਾ।
ਇਹ ਕੌਣ ਤੂੰ ਦੇਖ ਲੈ ਸਾਨੂੰ, ਉਹ ਪੁੱਛ ਲੈ ਇਹਨੂੰ ਜਿਹੜਾ ਕੋਈ ਮਰਜ਼ੀ ਦੇ ਦੇ ਤੂੰ ਚਾਚਾ
ਆਹੋ
ਪੰਜ ਵਾਰ ਤਾਂ ਰੋਟੀ ਖਾਂਦਾ ਦਿਹਾੜੀ 'ਚ।
ਜੀ ਨੂੰ ਫੇਰ।
ਠੀਕ ਹੈ, ਥੋੜੀ ਥੋੜੀ ਖਾਣੇ ਨੂੰ ਠੀਕ ਹੈ,
ਹਾਂ, ਖਾਣੀ ਥੋੜੀ ਥੋੜੀ ਇਹਨੇ, ਪਰ
ਆ
ਆਹ ਠੀਕ ਆ, ਉਹ ਤਾਂ ਵਧੀਆ ਖਾਵੇ,
ਖਾਣੀ ਚਾਰ ਪੰਜ ਵਾਰੀ ਆ।
ਆ ਬੌਲੀ ਦੇ ਦੋ ਦੋ ਕਿਲੋ ਖੜਾ ਦੇ ਸਾਨੂੰ, ਪੁੱਛ ਲੈ ਇਹਨੂੰ।
ਗੈਲੀ ਗੱਲ ਪਚੀ ਜਾਂਦੀ ਆ ਉਹ। ਆਓ ਫਿਰ
ਦੋ ਕਿਲੋ ਬੌਲੀ ਖਿਲਾ ਦੇ ਕਹਿੰਦਾ।
ਹਾਂ ਹਾਂ ਪੱਕੀ ਪੁੱਛ ਲੈ।
ਹਾਂ, ਕੱਲਾ ਹੀ ਖਾਂਦਾ ਇਹ।
ਮੈਂ ਵੀ ਤਾਂ ਪਤੀਲਾ ਕੱਲੀ ਖਾ ਜਾਂਦਾ ਘਰ ਆਪਣੇ ਦਾ।
ਹਾਂ,
ਇਹਨੇ ਇਹਨੇ ਕੱਲੇ ਨਹੀਂ ਬੋਲੀ ਖਾਣੀ, ਸਾਡੇ ਘਰ ਚ ਉਧਰ ਮੈਂ
ਬੌਲੀ 'ਚ ਤਾਂ ਜਾਨ ਬਹੁਤ ਆ
ਕੱਲੇ ਨੇ ਮੈਂ ਕੱਲੇ ਨੇ ਹੁਣ ਵੀ ਮੈਂ ਸੁਣਦੀ ਆ, ਕੱਲੇ ਨੇ ਚੱਕ ਦੇਣਾ ਪਤੀਲੀ ਭਰ।
ਖਾਂਦਾ ਮਾੜੀ ਮੋਟੀ। ਇਹਨੇ ਕੱਲੇ ਨਹੀਂ ਪੰਜ ਦਿਨ ਆਪਣੀ ਬਣਾ ਕੇ ਖਾਈ ਜਾਣੀ ਸਵੇਰੇ ਸ਼ਾਮ, ਕਿਸੇ ਨੂੰ ਕਹਿਣਾ ਨਹੀਂ ਹੈਗਾ ਨਾ।
ਪਹਿਲਾਂ ਦੋ ਪਹਿਲਾਂ ਦੋ ਕੋਲੇ ਖਾਣੇ ਗਰਮ ਗਰਮ ਦੇ, ਉਹਦੇ
ਬਾਈ, ਜਾਨ ਬਹੁਤ ਆ ਬੌਲੀ 'ਚ।
ਬੋਲੀ ਚੱਲਦਾ ਬਾਈ ਬਾਈ ਬਹੁਤ ਸ਼ੌਕੀਨ ਆ।
ਬਾਅਦ ਰੱਖ ਦੇਣੇ, ਗੇੜਾ ਜਿਹਾ ਮਾਰ ਕੇ ਆ ਕੇ ਫੇਰ ਚੱਕ ਦੇਣੇ।
ਐਨੀ ਬੋਲੀ ਖਾਂਦਾ ਇਹ।
ਬੌਲੀ ਖਾਣੀ ਤਾਂ ਦੱਸ ਦੇ ਭਾਈ,
ਨਾ ਨਾ ਪਤਾ ਨਹੀਂ,
ਦੇ ਦੇ, ਇਹਨੇ ਨਾ ਕਰੀ ਆ।
ਨਾ ਤੇ ਖਾਣੀ ਤਾਂ ਦੱਸ ਦੇ, ਗੱਗੇ ਨੂੰ ਪੁੱਛ ਲੈ,
ਨਾ ਨਾ ਹੁਣ ਤਾਂ ਮੈਂ ਸੂਈ ਐ ਤੈਨੂੰ ਪਤਾ
ਮੈਨੂੰ ਦੱਸ ਤੇ ਮੁੰਡਾ ਤਾਂ ਦਿੱਤੀ ਨਹੀਂ ਬੋਲੀ ਤੇ।
ਦੱਸ ਦੇ।
ਇਹ ਨਹੀਂ ਨਾ ਕਰਦਾ ਹੈਗਾ ਤਾਂ ਬਹੁਤ
ਅੱਛਾ ਦੂਈ ਬੋਲੀ ਕਹਿੰਦਾ ਇਹ ਤਾਂ ਕੁੱਤੀ ਸੂਈ ਆ ਉੱਥੇ ਇਹਦੇ ਬਾੜੇ 'ਚ।
ਜਾਣੀ ਇਹਦੇ ਨਾਲ ਮੇਰੀ ਗੱਲ ਸੁਣ,
ਸੱਤ ਕਬੂਤਰ ਬੈਠੇ ਆ, ਸੱਤ ਕਬੂਤਰ
ਜਿਹੜੀ ਨਾ ਤੂੰ ਐ
ਸੱਤ ਦਾ
ਬੈਠੇ
ਆਉ ਨਿਗਾਹ ਆਇਓ ਉਹ ਮੈਂ ਤੈਨੂੰ ਗੱਲ ਦੱਸਾਂ,
ਨਿਆਣੇ ਉਹਦੇ ਬੋਲੀ ਕਿੱਥੇ ਬਣਨੀ ਆ।
ਉਹਨਾਂ ਨੂੰ ਦਾਣਾ ਪਾਣੀ ਦੁੱਧ ਪਾਈ ਜਾਈ।
ਉਹ ਜਿਹੜੀ ਐ ਨਾ ਐ ਦੇਖਦਾ, ਉਹ ਐ ਦੇਖਦਾ ਨਾ, ਇਹਦੀ
ਦੁੱਧ ਦਾ ਹੁਣ ਕੁੱਤੀ ਆਵੇ ਲਈ ਜਾਂਦੀ ਆ ਤੇ ਆਈ ਵੀ ਅੱਜੇ
ਭੁੱਖੀ ਨਾ
ਨਿਗਾਹ ਇਹਦੀ ਜਦੇ ਨਿਗਾਹ ਵੱਜ ਜਾਣੀ ਹੈ
ਦੇਖਿਆ ਸੀ ਤਾਂ ਬੈਠੇ,
ਅੱਜ ਇਹ ਦੇਖੀ ਪਈ
ਭੁੱਖੀ ਨਾ ਮਰੇ ਵਿਚਾਰੀ।
ਦੋ ਦਿਨ ਖੜਾ।
ਅੱਜੇ
ਬੈਠੀ ਸੀ ਤਾਂ
ਉਹ ਅੱਜ ਉਹ ਪਰਾਂ ਵਾਲੇ ਲਿਆਈ ਸੁੱਖੀ ਨਾਲੇ ਉਹ
ਆਈ ਆ ਕਿਧਰੇ ਤੇ ਸੁੱਖੀ ਨਾਲੇ ਆ, ਮੈਂ ਕਹਿੰਦਾ
ਆਹੋ, ਇਹ ਭੁੱਖੀ ਨਾ ਮਰੇ
ਉੱਥੇ
ਸੁੱਖੀ ਦਾ ਕਬੂਤਰ
ਉਹ
ਵਿਚਾਰੀ।
ਸਾਲਾ ਮੀਂਹ ਪੈਂਦਾ ਦਾ।
ਅੱਜ ਮੀਂਹ ਮੂੰਹ ਕਰਕੇ ਤਾਂ ਆਈ ਆ ਉਹ।
ਇੱਧਰ ਚੱਕ ਲੈ, ਚੱਲ ਬਾਈ ਬੈਠੇ ਰਹਿਣ ਦੋ।
ਸੱਤ ਕਬੂਤਰੇ ਬੈਠੇ ਆ, ਬੈਠੇ ਹੀ ਆ, ਲੈ ਜਾਣੇ ਆਵੇ।
ਉਹੀ ਕਿਹਾ ਵੀ ਕੋਈ ਨਹੀਂ, ਭੁੱਖੀ ਨਾ ਮਰੇ।
ਉਹਨਾਂ ਨੂੰ ਉੱਥੇ ਖਰਾਕ ਖਰੂਕ ਪਾਈ ਆ, ਸਾਲੇ ਉੱਥੇ ਰਾਖੀ ਰੱਖਣ ਲੱਗ ਜਾਣਾ ਉਹਨਾਂ ਨੇ,
ਰੋਟੀ ਸੜ ਕੇ ਜਾਊਂਗਾ ਸ਼ਾਮ ਨੂੰ।
ਚਲੋ ਨਹੀਂ ਵੀ ਖਰਾਕ ਰੱਖੀ ਰੱਖੂਗੇ, ਖਰਾਕ ਪਾਈ ਆਪੇ ਭੱਜ ਜਾਣਾ ਜਿੱਥੇ ਨੂੰ ਉਹਨਾਂ ਦਾ ਦਾਣਾ ਪਾਣੀ ਹੋਇਆ।
ਉਹ ਨਹੀਂ ਜੇ ਦੁੱਧ ਪਾਤਾ ਨਾ ਉਹਨੂੰ ਫਿਰ ਨਹੀਂ ਆਉਂਦਾ ਕਿਤੇ ਵੀ, ਉਹ
ਤੇਰੀ ਦੂਰ ਦੀ ਨਿਗਾਹ ਤਾਂ
ਉੱਥੇ ਹੀ ਰਹੋਗੇ ਉਹ।
ਉੱਥੇ ਹੀ ਰਹੂੰਗਾ ਉਹ।
ਬਹੁਤ ਹੋਣੀ ਐ ਮਲਕੀਤ ਸਿੰਘ,
ਹਾਂ,
ਦੂਰ ਦੀ ਦਾ ਨੈਣਾ ਦੇਵੀ ਦਾ ਅਮਰੂਦ ਦੇਖ ਲਏ ਨੇ, ਪੁੱਛ ਲੈ।
ਦੂਰ ਦੀ ਨਿਗਾਹ ਪੂਰੀ
ਦੂਰ ਤੇ ਬਹੁਤ ਨਿਗਾਹ ਹੈ
ਮੇਰੀ ਵੀ ਦੂਰ ਦੀ ਬਹੁਤ ਹੈ।
ਯਾਰ ਇਹਦੀ ਇੱਕ ਨਿਗਾਹ, ਇੱਕ ਇਹਦਾ ਸੁਣਨੇ ਦੀ ਸ਼ਕਤੀ
ਮੇਰੀ ਥੋੜੀ ਜਿਹੀ ਘੱਟ ਗਈ।
ਹਾਂ,
ਦੂਰ ਦੀ ਜ਼ਿਆਦਾ।
ਨੇੜੇ ਦੀ ਨਹੀਂ ਹੈਗੀ।
ਪਾਕਿਸਤਾਨ 'ਚ ਬੱਦਲ ਘੁਰਦਾ ਹੁੰਦਾ ਸੁਣ ਲੈਂਦਾ।
ਹਾਂ
ਤੂੰ ਐਂ ਦੇਖ ਲੈ ਵੀ ਪਹਾੜਾਂ ਪਰ ਜੇ ਕਿਤੇ ਕੋਈ ਰੋਟੀ ਪਕਾਉਂਦਾ ਚੁੱਲ੍ਹਾ ਵੀ ਦੇਖ ਲੈਂਦਾ, ਜਦੋਂ ਚੁੱਲ੍ਹਾ ਬਲਦਾ ਭਾਈ।
ਮਰੂਦ ਦੇਖ।
ਉਹੀ ਕਹਿੰਦਾ ਕਹਿੰਦਾ ਨੈਣਾ ਦੇਵੀ ਕਹਿੰਦਾ ਅਮਰੂਦ ਦੇਖਦਾ।
ਹਾਂ
ਉਹ ਅਮਰੂਦ ਅਮਰੂਦ
ਜਾਂ ਮੌਸਮ ਸਾਫ਼ ਨਹੀਂ ਤਾਂ ਹੋਇਆ ਵਾ
ਨਿਗਾਹ ਬਹੁਤ ਹੈ, ਥੋੜੀ ਨੇੜੇ ਆਈ ਤਾਂ ਫਰਕ ਪੈ
ਲੱਗਿਆ ਵਾ ਨੈਣਾ ਦੇਵੀ
ਅਸੀਂ ਮੋਟਰ
ਗਿਆ।
ਨੇੜੇ ਦੀ ਤਾਂ ਮੈਨੂੰ ਵੀ ਇੱਕਣਾ ਹੀ ਹੈ,
ਬੈਠੇ ਇੱਕ ਦਿਨ, ਕਹਿੰਦਾ ਚੁੱਲ੍ਹਾ ਬਲਦਾ ਲੱਗਦਾ ਮੈਨੂੰ ਪਹਾੜਾਂ ਪਰ, ਕਹਿੰਦਾ ਅੱਗ ਜੀ ਵਾਂਗ।
ਦੂਰ ਦਾ ਬਹੁਤ ਨਿਗਾਹ ਹੈ,
ਚੁੱਲ੍ਹਾ ਵਾਲਾ ਦੱਸ।
ਦੂਰ ਦੀ ਮੇਰੀ ਵੀ ਇੱਕਣੀ ਹੈ।
ਦੂਰ ਦਾ ਤਾਂ ਗੱਲ ਅਸੀਂ ਉੱਥੇ ਚੜ ਗਏ ਉੱਥੇ ਫਿਰ ਤੇਰੇ ਆ ਚਿਮਨੀ ਫਿਰ ਸਾਹਿਬ ਜੋਧਨਾ ਦੇ ਮੈਂ ਤੂੰ ਸਾਰਾ ਹੀ ਦੇਖਦਾ ਤਾ ਧਨੌਲੀ ਤੱਕ
ਸੈਲਰ ਪਰ। ਹੂੰ
ਆਪਣੇ ਸਹੁਰੇ ਸਾਸੀਆ ਬੁਲਾਇਆ ਦੇਖ ਲੈ ਇਹ।
ਬਹੁਤ ਉਚਾਈ ਹੈ ਜੀ,
ਟੈਂਕੀ ਨਾਲੋਂ ਤਾਂ ਨਹੀਂ ਉੱਚਾ, ਟੈਂਕੀ ਵੀ ਚੜ੍ਹ ਕੇ ਦੇਖੀ
ਸੌਰੇ ਨਾਲ ਸੌਰੇ ਨਾਲ ਐਂ ਲੱਗਦਾ ਵੀ ਛਾਲ ਮਾਰ ਕੇ ਚੜ੍ਹਨਾ ਮੈਂ।
ਟੈਂਕੀ ਦਾ ਤੇ ਪੰਮੇ ਬਾਈ ਟੈਂਕੀ ਦੇ ਬਰਾਬਰ ਆਂਦਾ, ਭੈਣੀ ਵਾਲੀ ਟੈਂਕੀ ਉੱਚੀ ਲੱਗਦੀ ਆ। ਜਿਹੜਾ ਉਹ ਉਈਓ ਲੱਗਦਾ ਖੜਾ ਉਹ, ਉਹਦੇ ਉੱਪਰ ਚੜ ਕੇ ਦੇਖੀ ਕਿੱਥੇ ਆ, ਗੱਗੇ ਨੂੰ ਪੁੱਛ।
ਬਹੁਤ ਉੱਚਾ।
ਬਹੁਤ ਉੱਚਾ ਬਾਈ
ਬਹੁਤ ਉੱਚਾ
ਬਹੁਤ ਅੱਛਾ ਹੈ, ਲਾਈਟਾਂ ਲਾਈਟਾਂ ਬਲਦੀਆਂ,
ਟੈਂਕੀ ਵੀ ਬਹੁਤ ਉੱਚੀ, ਟੈਂਕੀ ਵੀ ਚੜ੍ਹ ਕੇ ਚਮ ਚਮਕੌਰ ਸਾਹਿਬ ਦੇ
ਚੰਨੀ ਵਾਲਾ ਗੁਰਦੁਆਰਾ ਦਿਖਦਾ ਸਾਰਾ,
ਲਾਈਟਾਂ।
ਗੁਰਦੁਆਰੇ ਆਂ ਦੇਖਦੇ ਤਿੰਨੇ।
ਦਿਖਦੇ ਆ ਉਹਦੀ ਕਿੱਥੇ ਦਿਖਦੇ।
ਯਾਰ, ਪਪੂਲਰਾਂ ਦੀਆਂ ਬੋਦੀਆਂ ਦਿਖਦੀਆਂ ਉੱਪਰ ਦੇ ਹਿਸਾਬ ਨਾਲ, ਫਿਰ ਉੱਚਾ ਹੀ ਆ ਉਹ।
ਹਾਂ,
ਆ ਪਪੂਲਰ ਦੀ ਬੋਦੀ ਦਿਖਦੀ ਪਪੂਲਰ ਇੰਨਾ
ਹਾਂ ਹਾਂ, ਲਾਈਟਾਂ ਦਿਖਦੀਆਂ ਨਾ
ਨੀਮਾ ਦੇ ਹਾਂ ਪੂਲ ਪੂਲ ਦਾ ਬਹੁਤ ਉੱਚਾ, ਪੂਲ ਤਾਂ ਕੋਈ ਨਹੀਂ ਹੈਗਾ।
ਹਾਂ, ਫੇਰ ਉੱਚਾ ਹੀ ਆ ਪੂਰੀ।
ਬਲਦੀਆਂ।
ਜੈ ਤਾਂ ਦੇਖਣਾ ਇਹਦੇ ਨਾਲ ਵੀ ਉੱਚਾ ਚੌਂਤੇ ਵਾਲੇ ਬਾਬੇ ਦਾ ਅਵਤਾਰ ਦਾ ਗੁਰਦੁਆਰਾ,
ਸਾਡੇ ਖੇਤਾਂ ਕੋਲ ਲਾਈਟਾਂ ਦਿਖਦੀਆਂ।
ਹਾਂ, ਉਹ ਵੀ ਉੱਚਾ ਹੈ,
ਬਹੁਤ ਉਹ ਤਾਂ ਬਹੁਤ ਉਚਾਈ ਹੈ,
ਉਹ ਬਹੁਤ ਉੱਚਾ ਸੀ, ਉੱਤੇ ਚੜ੍ਹ ਕੇ ਦੇਖਿਆ ਤਾਂ
ਉਹ ਵੀ ਉੱਚਾ।
ਉਹਦੀ ਉਚਾਈ ਜ਼ਿਆਦਾ ਹੈ।
ਉਹਦੀ ਉਚਾਈ ਬਹੁਤ ਜ਼ਿਆਦਾ ਇਹਦੇ ਨਾਲੋਂ ਵੀ।
ਹੂੰ
ਕੱਖ ਨਹੀਂ ਵੜਦਾ ਫਿਰ ਤੂੰ।
ਕੱਖ ਹੁਣ ਵੱਢੂੰਗਾ, ਇੱਕ ਭਰੀ ਲਿਆਉਂਗਾ ਮੈਂ, ਇੱਕ ਭਰੀ ਲੈ ਜਾਣੀ ਹੁਣ।
ਮੈਂ ਵੀ ਵੱਢਣ ਚੱਲਿਆ ਬਸ।
ਉਹ ਕੱਖ ਗਿੱਲੇ ਹੋ ਗਏ ਯਾਰ, ਗਿੱਲੇ ਹੋ ਗਏ ਕੱਖ, ਕੱਖੇ ਵੱਢਣ ਵਾਲੇ ਗਿੱਲੇ ਹੋ ਗਏ ਆ,
ਇਹ ਕੱਖ ਵੱਢਣੇ ਆਏ ਤਾਂ ਫਿਰ ਗਾਹਾਂ ਨੂੰ
ਨਾ ਗਿੱਲੇ ਹੋ ਗਏ ਹੁਣ।
ਮੀਂਹ ਦਾ ਐ ਟਾਈਮ ਮੀਂਹ ਆ ਜਾਂਦਾ ਹੁਣ।
ਹੂੰ ਰਹਿਣ ਦੇ, ਤੂੜੀ ਪਾ ਦੇ, ਬਥੇਰੀ ਹਰੀ ਖਾਈ ਹੋਈ ਆ।
ਹਾਂ,
ਕੋਈ ਉਹਦੇ ਗਾਣੇ ਐਤਵਾਰ ਦਾ ਦਿਨ ਰੱਖ ਲਿਆ ਕਰੋ ਇੱਕ ਵੀ ਤੂੜੀ ਪਾਉਣੀ ਹੈ।
ਨਾ ਤੂੜੀ ਵੀ ਤਾਂ ਬਹੁਤ ਖੁਸ਼ ਆ ਯਾਰ, ਬਹੁਤ ਖੁਸ਼ ਆ।
ਆ ਵੀ ਆ ਵੀ ਜੇ ਲਵਾ ਤੇ ਬਾਹਰ ਪੁਆਇੰਟ ਹੈ।
ਆਕੜਾ ਆਤਾ ਬਾਹਰ ਮਾਰੇ ਬਾਹਰ ਗੱਲ
ਕਰਾਤੇ ਬਾਈ, ਕਰਾਤੇ ਅੱਜ ਫਿਟਿੰਗ ਹੋ ਗਈ ਸਾਰੀ
ਵਧੀਆ ਵਧੀਆ।
ਆਹ ਬਾਹਰ ਦੇ ਪੱਖਾ ਲੱਗ ਕੇ ਬਹਿ ਜਾਂਦਾ ਬੰਦਾ ਉੱਥੇ।
ਉਹ ਹਾਂ ਕੋਈ ਵੀ ਯਾਰ ਚਾਹੀਦਾ, ਚਾਹੇ ਕੋਈ ਸੌ ਕੰਮ ਆ ਜਾਂਦਾ ਹੋਰ।
ਹੋਰ
ਹੋ
ਆ ਆ ਲੋਹੇ ਦਾ ਹੀ ਹੋਣਾ ਦਰਵਾਜ਼ਾ ਹੈ ਨੀ?
ਹਾਂ, ਲੋਹੇ ਦਾ ਹੀ ਹੈ।
ਲੋਹੇ ਦਾ ਜੀ।
ਮੰਨ ਲਾ ਯਾਰ ਬਾਹਰ ਕੋਈ ਸਮਾਨ ਬਣਾਉਂਦੇ ਕੋਈ ਚੀਜ਼ ਗ੍ਰੈਂਡਰ ਕਰਨੀ ਆ
ਹਾਂ, ਵਧੀਆ।
ਹਾਂ ਹਾਂ, ਮੈਂ ਯਾਰ ਰੰਗ
ਉਹ ਚ ਕੋਈ ਲਸਣ ਇਕੱਠਾ ਗ੍ਰੈਂਡਰ ਕਰਨਾ, ਉਹ ਵੀ ਫਿਰ ਚਾਹੀਦਾ
ਤਾਂ ਹੀ ਦਾ ਲਵਾਇਆ ਕੱਲ ਹੀ ਤਾਂ ਕਿਆ ਕਹਿੰਦਾ ਲਸਣ ਲੁਸਣ ਗ੍ਰਾਈਂਡਰ ਕਰਨਾ ਹੁੰਦਾ ਕਹਾ ਹੋ ਜੇ ਲਵਾ ਲੂਗਾ।
ਰੁੰਗ ਕਰਾਤਾ ਅੱਜ। ਹਾਂ, ਮੈਂ ਕਿਹਾ ਬਾਹਰ ਲਾ ਲਾ,
ਚਾਹੀਦਾ ਚਾਹੀਦਾ।
ਨਾਲੇ ਪੱਖਾ ਲਾ ਹੋ ਜਾਂਦਾ ਬਾਹਰ ਹੀ ਕੱਢ ਕੇ,
ਪੱਖਾ ਲਾ ਹੋ ਜਾਂਦਾ, ਜਿਹੜਾ ਮਰਜ਼ੀ ਕੰਮ ਲੈ ਲਾ।
ਹਟੰਬਾ ਵਾਲਾ ਬਾਹਰ ਜੋ ਮਰਜ਼ੀ ਲੈ ਲਾ ਬਾਹਰ,
ਜਿਹੜਾ ਮਰਜ਼ੀ ਕੰਮ ਲੈ ਲੈ।
ਅੰਦਰ ਤੇ ਸਿੱਧੀ ਸੁੱਚ ਤੇ ਸਿੱਧੀ ਲਵਾ ਤਾ।
ਆਪਸ਼ਨ ਚਾਹੀਦੀ ਇੱਕ।
ਹਾਂ, ਤਾਂ ਹੀ ਲਵਾਇਆ। ਹੁਣ ਆਪਾਂ ਉਰੇ ਬੈਠੇ ਆ, ਮੋਬਾਈਲ ਚਾਰਜ ਲਾਉਣਾ ਲਾ ਲਾ ਬਾਹਰ ਪ- ਸਾਹਮਣੇ
ਹਾਂ
ਉਹ ਹੋਰ ਕਰੇ
ਭਈਏ ਆਉਂਦੇ ਕੰਮ ਨੂੰ, ਭਈਏ ਲਾ ਲੈਣਾ।
ਦੇਖਣਾ ਨਾ ਆਹ, ਅਹ, ਦੂਜੀਆਂ ਕਹਿ ਕਹਿੰਦੇ ਆਹ ਸੂਰਜ ਵਾਲੀਆਂ ਉਹਦੇ ਲੱਗਦੇ ਆ, ਉਹ
ਅੱਛਾ,
ਪਲੇਟਾਂ ਹੀ ਉਹ ਵੀ ਠੀਕ ਹੈ ਜੀ।
ਲਵਾ ਲਵੇ, ਉਹ ਸਭ ਤੋਂ ਵਧੀਆ ਹੈ।
ਉਹ ਮਹਿੰਗਾ ਮਹਿੰਗਾ ਕੰਮ ਥੋੜਾ ਜਿਹਾ ਮਹਿੰਗਾ।
ਕੈਂਪੀ ਨੇ ਲਵਾਈ ਤੀ, ਇੱਕ ਲਵਾਈ ਹੋਈ ਆ ਉਹ ਐਂ ਡੱਬਾ ਜਿਹਾ ਪੰਤਾਲੀ ਸੌ ਦਾ ਬਾ ਦੇਖ ਲੈ। ਕਹਿੰਦਾ ਪੱਖੇ ਵੀ ਚੱਲਦੇ ਆ ਦੋ,
ਤੈਨੂੰ ਮੈਂ ਮਾਂਡਵਾ ਦਿਖਾ ਕੇ ਲਿਆਉਂਗਾ ਮੋਟਰ,
ਹੂੰ ਹੂੰ
ਕਹਿੰਦਾ ਚੱਲਦੇ ਛੋਟੇ ਮਤਲਬ ਲਾਈਟ ਵੀ ਬਲਦੀ, ਕਹਿੰਦਾ ਸਾਰੀ ਰਾਤ ਬਲੀ ਜਾਂਦੀ।
ਉਹ ਤੈਨੂੰ ਬਾਂਡਵਾ ਦਿਖਾਉਂਗਾ ਮੈਂ।
ਮਾਂਡੇ ਚ ਮੋਟਰ ਲਵਾਈ ਹੈ ਜੀ ਇੱਕ, ਬਾਰਾਂ ਪਲੇਟਾਂ ਹੈ, ਬਾਰਾਂ ਪਲੇਟਾਂ।
ਇਹ ਇੰਨਾ ਕੁ ਕੋਠਾ ਏ, ਅੱਧੇ ਪਰ ਆ ਪਲੇਟਾਂ,
ਯਾਰ ਉਹਨੇ ਵੀ ਤਾਂ ਉਹ ਕਰੀ ਹੋਈ ਹੈ
ਹੈ ਤਾਂ
ਉਹ ਤਾਂ ਪਾਣੀ ਵੀ ਬਹੁਤ
ਝੱਲੀ ਵਾਲੇ।
ਠੀਕ ਹੈ ਵੈਸੇ ਕੰਮ ਨਾ।
ਉਹਦਾ ਪਾਣੀ ਕੁਝ ਵੀ ਨਹੀਂ ਕੱਢਦੀ ਯਾਰ।
ਕੱਢਦੀ ਜੀ।
ਹਾਂ ਹਾਂ
ਉੱਥੇ ਪਾਣੀ ਦੇਖੀ ਤੂੰ,
ਲੈ ਲੈ ਮੋਟਰ ਪਾਣੀ ਦੇਖੋ ਜੀ,
ਇਹ ਆ
ਆਏ ਮਾਰਦੀ ਸਾਲੀ ਡਾਂਗ ਮੰਗਣਾ ਤਿੰਨ ਇੰਚੀ।
ਪੰਜ ਦੀ ਮੋਟਰ ਹੈ, ਤਿੰਨ ਇੰਚੀ ਪ੍ਰੈਸ਼ਰ ਮਾਰਦੀ ਪੰਜ ਦੀ ਮੋਟਰ, ਤਿੰਨ ਇੰਚੀ ਪ੍ਰੈਸ਼ਰ ਪੂਰਾ।
ਇਹ ਹੁਣ ਪਲੇਟਾਂ ਦਾ ਹੀ ਫਰਕ ਆਉਣ ਲੱਗ ਗਿਆ।
ਹੂੰ
ਪਲੇਟਾਂ ਬਹੁਤ ਹੈਵੀ ਆਉਣ ਲੱਗੀਆਂ ਹੁਣ।
ਬਹੁਤ ਪਾਣੀ ਮਾਰਦੀ ਆ ਉਹ, ਦਿਖਾਉਣੀ ਆ ਮੈਂ ਤੈਨੂੰ ਦਿਖਾਊਂਗਾ ਸਾਨੂੰ,
ਢਾਈ ਲੱਖ ਦਾ ਲੱਗਿਆ ਕਹਿੰਦਾ ਬਾਈ, ਢਾਈ
ਢਾਈ ਕੁ ਲੱਖ ਰੁਪਇਆ ਲੱਗ।
ਦਿਖਾ ਕੇ ਲਿਆਉਂਗਾ ਤੈਨੂੰ।
ਲੱਖ ਰੁਪਇਆ ਲੱਗਿਆ ਕਹਿੰਦਾ, ਪਰ ਕਹਿੰਦਾ ਗਾਰੰਟੀ ਦਿੱਤੀ ਸੀ ਬੰਦੇ ਨੇ ਵੀ ਤਿੰਨ ਇੰਚੀ ਮੋਟਰ ਭਰ
ਹਾਂ,
ਮੈਂ ਕਿਹਾ ਬੈਂਟ ਰੱਖੇ, ਬੈਂਟ ਰੱਖੇ ਚਾਰਜ ਕਰ ਲਵੇ।
ਕੇ ਦੂੰਗਾ।
ਹਾਂ ਹੁੰਦਾ ਨਹੀਂ
ਬੈਟਰੀ ਹਰੇਕ ਹਰੇਕ ਜਗ੍ਹਾ ਕਾਮਯਾਬ ਨੇ, ਘਰਾਂ ਕਾਮਯਾਬ ਹੈਗਾ ਬੈਟਰ ਅੱਜ ਰਖਾਉਣਾ ਤਾਂ, ਪਰ ਫਿਰ ਚਾਰ ਸਾਲ ਬਾਅਦ,
ਸੱਠ ਫੁੱਟ ਪਰ ਚੱਲਦੀ ਆ ਸਮਰਸੀਬਲ।
ਜੇਕਰ ਇਨਵੇਟਰ ਹੁਣ ਇਨਵੇਟਰ ਨਾਲ ਕਰਦਾ ਕੰਮ
ਫਿਰ ਚਾਰ ਪੰਜ ਸਾਲ ਬਾਅਦ ਰਿਪਲੇਸਮੈਂਟ।
ਬੈਟਰੀ ਹੈ ਨਾ ਹੈ ਚਾਰ ਪੰਜ ਹੈ
ਕਿੰਨੀਆਂ ਬੈਟਰੀਆਂ ਰੱਖਣੀਆਂ ਦੇ ਲੈ, ਰੱਖ ਤਾਂ ਹੋ ਜਣੀਆਂ।
ਇਹਦਾ
ਨਾ। ਇੱਕ ਮੋਟਰ ਹੁਣ ਇੱਕ ਮੋਟਰ ਇੱਕ ਇੱਕ ਪੱਖਾ ਮੰਨ ਲਾ, ਬਾਕੀ ਇੱਕ ਬੱਲ ਲਾਈਟ ਆ, ਹੋਰ ਕੁਛ ਹੈ ਨਹੀਂ ਮੋਟਰ 'ਚ।
ਯਾਰ। ਇੱਕ ਅੱਧਾ ਉਹ ਲਿਆਵੇ ਦੋ ਪਲੇਟਾਂ ਜੀਆਂ ਬਸ।
ਨਹੀਂ ਕਾਹਦੇ ਵਾਸਤੇ? ਮੋਟਰ ਵਾਸਤੇ?
ਹਾਂ ਹਾਂ
ਮੋਟਰ ਤਾਂ ਜ਼ਿਆਦਾ ਰੱਖਣੀਆਂ ਫਿਰ, ਉਹ ਤਾਂ ਬਹੁਤ ਲੋਡ ਹੋ ਜਾਣਾ।
ਹੂੰ ਮਤਲਬ ਜਿਕਣਾ ਆਹ ਬੱਲਬ ਬਾਲਣੇ ਆ ਨਾ, ਪੱਖਾ ਚਲਾਉਣੇ ਆ ਇਹਦੇ ਵਾਸਤੇ ਹੈ ਬਈ।
ਮੋਟਰ ਪਤਾ ਰੱਖਣੀ ਜ਼ਿਆਦਾ ਹੀ, ਇਹਦਾ ਤੇਰੀ ਲਾਈਟ ਖਾਤਰ ਛੋਟੀ ਹੈ ਬਸ।
ਉਹ ਬਾਈ ਮੈਂ ਇਹ ਮੋਟਰ ਵਾਸਤੇ ਗੱਲ ਕਰਦਾ, ਉਰੇ ਕਿਹੜੇ ਮੋਟਰ ਕੋਈ ਚਲਾਉਣੇ ਨੇ ਤੈਨੂੰ?
ਆਹੋ,
ਅੱਛਾ ਇਹ ਮੋਟਰ ਵਾਸਤੇ, ਇਹ ਵਾਸਤੇ ਤਾਂ ਥੋੜੀਆਂ ਹੀ ਦੋ ਦੋ ਤਿੰਨ ਬਹੁਤ ਆ।
ਹਾਂ ਇਨਵੇਟਰ ਵਾਲਾ ਬੈਟਰੀ, ਇਨਵੇਟਰ ਦਾ ਖਰਚਾ ਨਾਲ ਚਾਰਜ ਕਰ ਲਾ, ਸਾਰੀ ਦਿਹਾੜੀ ਕੱਢ ਦਿੰਦਾ ਯਾਰ
ਦੋ ਲਿਆਵੇ, ਦੋ ਲਿਆਵੇ।
ਇਨਵੇਟਰ ਉਰੇ ਛੱਡਣਾ ਨਹੀਂ, ਟਿੰਡਾ ਹੀ ਤੋੜ ਲੈਣਾ ਕਿਸੇ ਨੇ।
ਉਹ। ਜੇ ਏਸੀ ਲਾਉਣਾ ਫਿਰ ਕੰਮ ਔਖਾ
ਇਹ ਵੀ ਪੰਗਾ ਔਰ ਇਨਵੇਟਰ ਦੀ ਸੇਫਟੀ ਰੱਖਣੀ ਪੈਣੀ ਆ।
ਨਾ ਮੇਰੇ ਲਾਈਟ ਠੀਕ ਹੈ, ਲਾਈਟ ਠੀਕ ਆ, ਲਾਈਟ ਆ ਕੋਲ ਤਾਂ ਹੈਗੀ ਆ।
ਆ। ਲਾਈਟ ਤਾਰ ਤਾਂ ਪਈ ਲਾ ਲੈਣੀ
ਬਾਹਰੋਂ ਬੈਠਣੇ ਖਾਤਰ ਦੋ ਘੜੀ ਆਰਾਮ ਕਰਨਾ, ਮੀਟਰ ਲਵਾ ਲੈਣਾ ਆਪਣਾ, ਬੈਠ ਜਾ ਦੋ ਘੜੀ ਆਰਾਮ ਕਰ ਲਾ।
ਆਹ ਮੀਟਰ ਲਵਾ ਲਵੇ। ਹਾਂ, ਹੁਣ ਕਿਹੜੇ ਬਿੱਲ ਆਉਂਦਾ
ਹੋਰ ਚਲ ਆ ਵੀ ਜਾਊਗਾ ਤਾਂ ਵੀ ਗਿਆ ਬਿੱਲ ਤਾਂ ਖਾ ਕਿੰਨਾ ਕਾ ਆਜੂ ਥੋੜਾ, ਦੋ
ਜੇ ਆਊਗਾ ਕਿੰਨਾ ਕਾਜੂ ਇੱਥੇ ਕਿਹੜੇ,
ਉਰੇ ਕਿਹੜੇ ਚੱਲਣੀ ਆ ਉਹ?
ਹਜ਼ਾਰ ਆਜੂ, ਹਜ਼ਾਰ ਆਜੂ।
ਜਿਹੜਾ ਆ ਕੇ ਬੈਠ ਕੇ ਕੱਖ
ਉਰੇ ਕਿਹੜੇ ਚੱਕੀ ਚੱਲਣੀ ਆ?
ਚਾ ਸਹੂਲਤ ਲੈਣੀ ਆਪਾਂ ਨੇ ਫੇਰ ਨਹੀਂ।
ਕੱਖ ਕੁੱਖ ਵੱਢਣੇ ਆ, ਆ ਕੇ ਬਹਿ ਜਾ ਉਰੇ ਆਰਾਮ ਕਰ ਲੈ।
ਹੋਰ
ਇਹ ਤਾਂ ਹੁਣ ਵੀ ਬਿੱਲ ਦਿੰਦਾ, ਪੁੱਛ ਲੈ।
ਮੈਂ ਤਾਂ ਹੁਣ ਵੀ ਬਿੱਲ ਦਿੰਦਾ।
ਦੰਨੇ ਬਾਈ ਸਰਕਾਰ ਨੂੰ ਅਸੀਂ ਦੇਣਾ, ਮੈਂ ਵੀ ਦਿੰਦਾ।
ਇਹ ਕਿਹੜੇ ਬੰਦ ਕਰਦਾ ਸੀ ਕਿਸੇ ਘੜੀ। ਚਲੀਏ ਫਿਰ।
ਉਹ ਇੰਨਾ ਥੋੜਾ ਸਿਆਲ ਸਿਆਲ ਬਿੱਲ ਨਹੀਂ ਆਉਂਦਾ ਬਾਈ।
ਚਲੋ ਭਾਈ ਚਲੋ। ਸਿਆਲ ਸਿਆਲ ਬਿੱਲ ਆਉਂਦੀ ਇੱਕ ਮਹੀਨੇ ਦੋ ਆ ਗਏ, ਤਿੰਨ ਆ ਗਏ ਆ।
ਗਰਮੀਆਂ 'ਚ ਚਾਰ ਬਿੱਲ ਆ ਗਏ ਪੰਜ, ਕੋਈ ਫਰਕ ਨਹੀਂ ਪੈਂਦਾ।
ਆਹ ਗਰਮੀ ਵੀ ਤਾਂ ਆਉਂਦਾ ਹੀ ਹੈ, ਗਰਮੀ
ਹਾਂ, ਉਹ ਕੋਈ ਚੱਕਰ ਨਹੀਂ
ਏਸੀ
ਤਾਂ ਆਉਣਾ ਹੀ
ਹੈਗਾ, ਸਿਆਲ ਮੈਂ ਤਾਂ ਆਉਂਦਾ ਹੀ ਨਹੀਂ ਹੈਗਾ।
ਚੱਲਦੇ ਤਾਂ ਆਉਂਦਾ ਉਹ ਵੀ ਸਿਆਲ। ਇੰਨਾ ਇੰਨਾ ਵੀ ਨਾ ਲਹੂ ਪੀਓ ਭਗਵੰਤ ਮਾਨ ਦਾ,
ਹੜ ਜਾ ਉਦੋਂ ਵੀ ਉਹ ਸਾਡੇ
ਮਾੜੀ
ਆਹ ਦੋ ਮਰ ਜਾ
ਖਜ਼ਾਨੇ ਆ, ਪੰਜਾਬ ਦੇ ਖਜ਼ਾਨੇ ਵੱਧ
ਮੋਟੀ ਆਮਦਨ ਵੀ ਹੋਵੇ।
ਤਾਂ ਹੀ ਰੇਟ ਵਧੂਗੇ
ਪੈਸੇ ਆ।
ਉਹੀ ਤਾਂ ਹੈ
ਫਸਲਾਂ ਦੇ। ਕਹਿੰਦੇ
ਹਾਂ
ਬਾਈ।
ਕਾਂਕੇ ਰੇਟ ਵਧ ਗਿਆ ਹੈ।
ਹਾਂ, ਰੇਟ ਭਾਈ ਮੈਨੂੰ ਉਹ ਪੰਜਾਹ ਰੁਪਏ ਵਧਾਤਾ ਕਣਕ ਦਾ, ਬਾਕੀ ਕਹਿੰਦੇ ਇੱਕ ਦੋ ਦਿਨ ਚ ਖਬਾਰ ਚ ਆ ਜਾਊਗਾ।
ਕਿੰਨਾ ਕਹਿੰਦਾ ਕਣਕ ਦਾ?
ਕਾਹਦਾ?
ਨਾ ਆਉਣੇ ਤਾਂ ਧਾਨ ਹੈ ਹੁਣ ਕਣਕ
ਲੈ ਬਈ ਖਬਰ ਆਈ ਅੱਜ, ਉੜਦੀ ਉੜਦੀ ਖਬਰ ਮਿਲੀ ਕਿਤੇ ਤੇ।
ਉੜਦੀ ਉੜਦੀ ਖਬਰ ਆਈ ਮੇਰੇ ਕੋਲ।
ਉਹ ਆਉਣੇ ਤਾਂ ਧਾਨ ਹੈ, ਆਉਣੀ ਤਾਂ ਜੀਰੀ ਆ ਹੁਣ
ਕਣਕ ਦਾ ਵੱਢਣੀ ਤਾਂ ਜੀਰੀ ਆ,
ਕਣਕ ਦਾ ਕਣਕ ਦਾ ਕਣਕ ਧਾਨ ਦਾ ਵਧਾਤਾ ਉਹਨੇ,
ਜੀਰੀ ਦਾ ਤਾਂ ਵਧਾਤਾ ਪੰਜਾਹ ਰੁਪਈਏ, ਧਾਨਾਂ
ਕਣਕ ਦਾ
ਕਣਕ ਦਾ ਵੀ ਵਧਾਤਾ।
ਦਾ ਤਾਂ ਵਧ ਲਿਆ।
ਕਣਕ ਦਾ ਤਾਂ ਤੇਈ ਸੌ ਹੋ ਗਿਆ ਜੀਰੀ ਦਾ ਤਾਂ।
ਹੋ ਲਿਆ ਕੱਦਾ, ਉਹ ਤਾਂ ਪਹਿਲਾਂ ਹੋ ਲਿਆ ਤਾਂ।
ਕੱਕ ਦਾ ਕਹਿੰਦਾ ਉਹ
ਜੀਰੀ ਦਾ ਨਾ ਨਾ ਕਣਕ ਦਾ, ਕਣਕ ਦਾ
ਜੀਰੀ ਦਾ ਫਿਰ ਕੱਦਾ
ਤੇ ਕਣਕ ਦਾ ਕਿਹਾ ਰੇਟ ਉਹਨੇ ਅਗਲੇ ਸਾਲ,
ਗਾਹਾਂ ਨੂੰ, ਕਣਕ ਦਾ ਜੀਰੀ ਦਾ ਵਧਾਤਾ ਪਹਿਲਾਂ
ਕਣਕ ਦਾ ਕਿਆ ਰੇਟ ਸੀਗਾ ਪਿਛਲੇ ਸਾਲ?
ਅਗਲੇ ਸਾਲ ਵਾਸਤੇ ਵਧਾਇਆ।
ਅਗਲੇ ਸਾਲ ਵਾਸਤੇ ਰੱਖਿਆ।
ਯਾਦ ਨਹੀਂ ਹਜੇ, ਗਾਹਾਂ ਰਿਪਲੇਸ ਹੋਊਗੀ ਕਣਕ।
ਉਹ ਪਿਛਲੇ ਸਾਲ ਤੇਈ ਸੌ ਰੁਪਿਆ ਦਾ ਕਣਕ, ਤੇਈ ਸੌ ਪੱਚੀ ਰੁਪਿਆ ਦਾ ਕਣਕ ਦਾ ਰੇਟ ਆਇਆ ਤੇ ਕੀ ਪਿੱਛੇ ਤੇਈ ਸੌ, ਤੇਈ ਸੌ ਤਿੰਨ।
ਕੱਲ ਤੇਈ ਸੌ ਪੱਚੀ ਕਿੱਥੇ ਤੋਂ ਤੇ ਤੇ ਬਾਈ ਸੌ ਸੱਤਰ ਤਾਂ
ਨਹੀਂ ਨਹੀਂ,
ਉਹ ਤੇਈ ਸੌ ਦਿੰਦਾ ਉਹਦਾ ਰੇਟ ਤਾਂ ਯਾਰ ਆਪਣਾ ਜੀਰੀ ਦਾ, ਮੈਂ ਕਹਿੰਦਾ
ਲੈ ਗਿਆ ਜੀ।
ਜੀਰੀ ਦਾ ਤਾਂ ਘੱਟ ਹੁੰਦਾ ਕਣਕ ਨਾਲੋਂ।
ਜੀਰੀ ਦਾ ਜੀਰੀ ਹਾਂ ਤੇਈ ਸੌ ਜੀਰੀ ਦਾ ਤੇ ਕਣਕ ਦਾ ਤੇਈ
ਜੀਰੀ ਦਾ ਘਾਟਾ, ਜੀਰੀ ਦਾ ਹੁਣ ਹੋਇਆ ਤੇਰਾ ਤੇਈ ਸੌ
ਬਾਈ ਸੌ ਪਤਾ ਨਹੀਂ ਕਿੰਨਾ ਦਾ ਯਾਰ।
ਸੌ ਤਿੰਨ ਰੁਪਿਆ ਰੇਟ ਤਾਂ।
ਪਰ
ਹਾਂ
ਉਹ ਮੈਂ ਦੱਸ ਕਿੰਨਾ ਭਾਈ ਕਰ ਸਾਲ ਮੁੱਦਾ ਹੁੰਦਾ ਪਤਾ ਹੀ
ਮੈਂ ਕਹਿੰਦਾ ਸੱਤਰ ਤਾਂ ਪੰਜਾਹ ਰੁਪਏ ਵਧਾਇਆ ਯਾਰ।
ਹਾਂ, ਫਿਰ ਸਾਢੇ ਤੇਈ ਸੌ ਹੋ ਗਿਆ।
ਮੇਰੇ ਨਹੀਂ ਯਾਦ ਗੱਲ। ਹਾਂ ਸਾਢੇ ਤਿੰਨ ਸੌ ਕਹਿੰਦੇ ਨੂੰ ਹੋ ਗਿਆ ਹੁਣ।
ਫਿਰ ਫਿਰ ਤੇਈ ਸੌ ਹੀ ਤਾਂ ਤਾਂ ਹੀ ਪੰਜਾਹ ਰੁਪਏ ਵਧਿਆ।
ਹਾਂ ਹਾਂ ਪੰਜਾਹ ਵਧਾਤਾ।
ਤੇਈ ਸੌ ਤਿੰਨ ਰੁਪਿਆ ਰੇਟ ਤਾਂ ਕਣਕ ਦਾ, ਮੈਨੂੰ ਪਤਾ ਏ, ਮੈਂ ਕਟਾ ਕਰਾ ਕੇ ਲਿਆ ਹਿਸਾਬ ਨਾਲ।
ਹੁਣ ਹੁਣ ਤੇਈ ਸੌ ਤਰਵੰਜਾ ਹੋ ਗਿਆ ਹੁਣ,
ਤੇਈ ਸੌ ਤਿੰਨ ਤਾਂ ਹਾਂ ਮੈਨੂੰ ਲੱਗਦਾ,
ਹੁਣ ਕੱਢ ਲੈਣਾ ਪੰਮੇ ਨੇ।
ਫਿਰ ਬਾਈ ਸੌ
ਪਤਾ ਨਹੀਂ ਬਾਈ ਸੌ ਪਝੱਤਰ ਦਾ ਇੱਥੇ ਹੀ ਤਾਂ ਕਿਤੇ ਯਾਰ।
ਪੰਮਾ ਹੀ ਕੰਮ ਨੂੰ ਮੈਂ ਦੇਖਤਾ ਮਾਰ ਕੱਢ ਕੇ
ਕੱਢੋ ਜੀ।
ਬਾਈ ਸੌ ਪਝੱਤਰ ਤਾਂ
ਫੇਰ ਫੇਰ ਤੈਨੂੰ ਮੈਂ ਕਿਹਾ ਨਹੀਂ ਬਾਈ ਸੌ ਪਝੱਤਰ ਦਾ
ਬਾਈ ਸੌ ਪਝੱਤਰ ਦਾ। ਹਾਂ
ਹੁਣ ਪੰਜਾਹ ਵਧਿਆ, ਹੁਣ
ਉਹ ਫੇਰ ਵੀ ਜਿਹੜਾ ਬੰਦਾ ਸਿਆਣਾ ਹੈ ਨਾ, ਉਹਦੇ ਯਾਦਦਾਸ਼ਤ ਪੂਰੀ ਹੈ ਚ
ਪੰਜਾਹ ਵੱਧ ਗਿਆ, ਸਵਾ ਤੇਈ ਸੌ ਹੋ ਗਿਆ।
ਹੂੰ
ਹਾਂ
ਸਿਆਣੇ ਬੰਦੇ ਦੀ ਜ਼ਿਆਦਾ ਹੁੰਦੀ ਆ।
ਪਿਛਲੇ ਸਾਲ ਬਾਈ ਸੌ ਪਝੱਤਰ ਦਾ।
ਤੇਈ ਸੌ ਪੱਚੀ ਹੋ ਗਿਆ।
ਐ ਬਈ ਮੈਂ ਸਿਆਣੇ ਬੰਦੇ ਦੀ ਮੈਂਬਰੀ ਜ਼ਿਆਦਾ ਹੁੰਦੀ ਆ।
ਪਝੱਤਰ ਅੱਸੀ ਇੱਥੇ ਤਾਂ
ਬਸ ਠੀਕ ਆ, ਤੇ ਵਧੀਆ ਕੁੱਤਾ ਵਧੀਆ ਕਹ ਦੋ ਤਿੰਨ ਸਾਲ ਵਧਾਓ ਰੇਟ ਮੜ ਜਾ ਤਾਂ ਹੀ ਪਤਾ ਲੱਗੂਗਾ।
ਗੰਨੇ ਦੇ ਵੀ ਵਧਾ ਦੇ ਸਾਲੇ ਵੀਹ ਰੁਪਈਏ ਹੁਣ, ਗੰਨੇ ਦੇ ਵੀ ਵਧਾ ਦੇ ਵੀਹ
ਹੂੰ ਨਾ ਮੇਰੇ ਪਾਸ ਰੇਟ
ਮਾਰ ਇੱਕ ਗੱਲ
ਰੁਪਈਏ।
ਦੀ ਖਬਰ ਪੱਕੀ ਆ ਜਾਂਦੀ ਹੈ ਮੇਰੇ ਪਾਸ।
ਹੈ ਐ ਬਈ ਗੰਨੇ ਦੇ
ਕਿਆ ਨਾਮ ਹੈ ਬਾਈ ਦਾ ਉਹਦਾ?
ਉਹ ਹੈਗਾ ਬਾਈ ਦਾ ਨੌਣੀ ਸਨੈਗਾ।
ਅੱਛਾ ਠੀਕ ਹੈ।
ਐ ਬਈ ਗੰਨੇ ਦੇ ਪੈਸੇ ਦੇ ਲੈ ਇੱਕ ਨਾਲ ਦੀ ਨਾਲੇ ਆਈ ਗਏ ਤਕਰੀਬਨ।
ਹਾਂ
ਗੰਨੇ ਦੇ ਵੀ ਪੈਸੇ ਇੱਕ ਤੀ ਨਾਲ ਦੀ ਨਾਲੇ ਆਈ ਗਏ, ਸਮਝ ਲਾ।
ਪੇਮੈਂਟ ਸਾਰੀ ਆ ਲਈ ਜੀ ਗੰਨੇ ਦੀ।
ਉਹ ਅਸਲੀ ਫਰਕ ਤਾਂ ਪੈਂਦਾ ਬਾਈ, ਉਹ ਸੈਂਟਰ ਵਧਾਉਂਦਾ
ਹਾਂ, ਨਾ ਉਹ ਗੱਲ ਕਰਦਾ ਜਿਹੜਾ
ਚੱਲ ਉਹ ਬਾਈ ਠੀਕ ਆ, ਮੇਰੀ ਹੁਣ ਆਪਣਾ ਦੇਖ ਰੇਟ ਵੀ ਗੰਨੇ ਦਾ ਵਧੀਆ,
ਫਿਰ ਪੰਜਾਬ ਗਵਰਨਮੈਂਟ ਵੀ ਵਧਾਉਂਦੀ, ਫਿਰ ਫਰਕ ਪੈ ਜਾਂਦੀ ਹੈ। ਹਾਂ
ਹਾਂ ਵਧੀਆ, ਉਹ
ਟਾਈਮ ਨਾਲ ਪੈਸੇ ਵੀ ਆ ਗਏ,
ਹਾਂ
ਪੈਸੇ ਆਈ ਗਏ ਨਾਲ ਦੀ ਨਾਲ,
ਬਸ ਵੀ ਬਹੁਤ ਐ ਕੀ ਗੱਲ।
ਫਿਰ ਜੇ ਸੈਂਟਰ ਨੇ ਵਧਾਤਾ ਫਿਰ ਪੰਜਾਬ ਨੂੰ
ਇੰਨਾ ਹੀ ਬਹੁਤ ਆ।
ਨਾ ਨਾ ਬਹੁਤ ਹੈ
ਹਾਂ
ਥੋੜਾ ਚਾਹੀਦਾ।
ਭਾਈ।
ਅੱਗੇ ਦਾ
ਮੇਰੀ ਗੱਲ ਸੁਣ,
ਇੰਨਾ ਹੀ ਬਹੁਤ ਆ।
ਨਾ ਰੇਟ ਤਾਂ ਨਾ ਪੈਸੇ ਆਉਣ ਤੇ ਕਿਆ ਗੱਲ ਦੀ,
ਮੇਰੀ ਗੱਲ ਸੁਣ, ਜਦ ਆਪਾਂ ਮਾੜਾ ਨਹੀਂ ਕਹਿੰਦੇ, ਜਦ ਕੈਪਟਨ ਦਾ ਰਾਤ ਤਾਂ ਨਾ ਦੋ ਸਾਲ ਮਿਲ ਚੱਲ ਕੇ ਪੇਮੈਂਟ ਆਈ ਆ, ਪੁੱਛ ਲੈ ਪੰਮੇ ਬਾਈ ਨੂੰ।
ਆਪਾਂ ਨੇ ਤਾਂ ਫਰਕ ਹੀ ਪੈ ਜਾਣਾ ਉਹਨੂੰ।
ਜਿਵੇਂ ਹੁਣ ਪਿਛਲੇ ਸਾਲ ਦੀ ਪੇਮੈਂਟ ਖੜੀ, ਐਤਕੀ ਵਾਲਾ ਗੰਨਾ ਵੀ ਪੀੜਤਾ, ਜਿਹੜੀ ਪਿਛਲੀ ਖੜੀ ਸੀ ਉਹ ਪਾਤੀ ਅਗਲੀ ਵਾਲੀ ਫਸ ਗਈ।
ਉਹਦੇ ਬਾਅਦ ਆਈ।
ਉਹ
ਆਹੋ ਉਹੀ ਗੱਲ ਆ।
ਹੁਣ ਐਤਕੀ ਆਏ ਆ ਵੀ ਦੋ ਸਾਲ ਹੋਏ ਆ ਬਣਦੀ ਨੂੰ, ਪਿਛਲੇ ਸਾਲ ਦੀ ਪੇਮੈਂਟ ਸਹੀ ਸੀ, ਐਤਕੀ ਵੀ ਕਲੀਅਰ ਆ ਸਾਰਾ ਪੇਮੈਂਟ।
ਚੱਕਰ ਪਤਾ ਆਪਾਂ ਉਹ ਆਪਾਂ ਭੋਲੂ ਮਾਰ ਕਿੱਥੇ ਤੇ ਖਾਂਦੇ ਆਪਾਂ? ਆਪਾਂ ਮਾਰ ਖਾਂਦੇ ਆ ਵੋਟਾਂ ਦੇ ਹਿਸਾਬ ਨਾਲ।
ਹੂੰ ਹੂੰ
ਉੱਪਰ ਸੈਂਟਰ 'ਚ ਹੋਰ ਸਰਕਾਰ ਹੁੰਦੀ, ਹੇਠਾਂ ਹੋਰ ਬਣ ਜਾਂਦੀ ਹੈ, ਫਿਰ ਫਿਰ ਮਤਈ ਵਾਲਾ ਸਲੂਕ ਹੋ ਜਾਂਦਾ।
ਥੱਲੇ ਹੋਰ ਹੁੰਦੀ ਆ। ਹਾਂ,
ਆਪਣੇ ਲੋਟ ਨਹੀਂ ਆਉਂਦਾ
ਆਹੋ ਇਹ
ਮਾਰ ਇਹ ਖਾਂਦੀ ਆ ਬਸ।
ਕੰਮ, ਆਪਣੇ ਲੋਟ ਨਹੀਂ ਆਉਂਦਾ ਕੰਮ ਪੰਜਾਬ ਹੁਣ
ਆਪਣੇ ਲੋਟ ਤਾਂ ਹੁੰਦਾ ਹੀ ਨਹੀਂ,
ਆਪਣੇ
ਪੰਜਾਬ ਨੂੰ ਪੁੱਛਦਾ ਹੀ ਨਹੀਂ ਫਿਰ ਕੋਈ, ਪੰਜਾਬ ਨੂੰ
ਪੰਜਾਬ 'ਚ ਤਾਂ ਲੋਟ ਆਉਂਦਾ ਹੀ ਨਹੀਂ ਹੈ।
ਐਂਟੀ ਹੋ ਜਾਂਦਾ ਕੰਮ।
ਪੁੱਛਦਾ ਨਹੀਂ ਕੋਈ,
ਫਿਰ ਉਹੀ ਤੈਨੂੰ ਮੈਂ ਦੱਸਦਾ, ਸੈਂਟਰ 'ਚ ਹੋਰ ਬਣ ਜਾਂਦੀ ਆ, ਪੰਜਾਬ ਹੋਰ ਬਣ
ਉੱਪਰ ਕਾਂਗਰਸ ਆ ਉਰੇ ਅਕਾਲੀ ਆ ਜਾਂਦੇ ਆ,
ਪੰਜਾਬ ਦਾ ਤਾਂ ਕੋਈ
ਜਾਂਦੀ ਆ।
ਆਹੀ ਆਹੀ ਫਰਕ ਆ,
ਉਹ
ਉੱਪਰ ਅਕਾਲੀ ਉਰੇ ਕਾਂਗਰਸ ਆ
ਆਹ ਮਾਰ ਪੈਂਦੀ
ਆਹ
ਜਾਂਦੀ ਆ।
ਆ,
ਮਾਰ
ਜਮਾ ਹੀ ਨਹੀਂ ਪੁੱਛਦੇ।
ਆ
ਪੈਂਦੀ ਆ।
ਹੋਰ ਕੁਝ ਨਹੀਂ ਹੈਗਾ।
ਹੁਣ ਤਾਂ ਪਾਸਾ ਹੀ ਬਦਲ ਗਿਆ।
ਹਾਂ ਹਾਂ, ਮਾਰ ਪੈਂਦੀ।
ਹੁਣ ਜੇ ਉੱਥੇ ਵਾਲਾ ਉਰੇ ਹੋਵੇ, ਪੰਜਾਬ ਉਰੇ ਵਾਲਾ ਜਿੱਕਣਾ ਹੁਣ ਆਪਣੇ ਕਾਂਗਰਸ ਦੀ ਕਾਂਗਰਸ ਵੀ ਸੈਂਟਰ ਮਾ ਹੁੰਦੀ, ਫੇਰ ਬਾਅਦ ਫਾਇਦਾ ਹੁੰਦਾ
ਹਾਂ, ਐ ਨਾ ਹੁਣ ਇੱਕ ਗੱਲ ਹੈ, ਮਨਮੋਹਨ ਸਿੰਘ ਨੇ ਵੀ ਪੂਰੀ ਮਦਦ ਕਰੀ ਹੈ।
ਹੈ।
ਮਨਮੋਹਨ ਸਿੰਘ ਨੇ ਪੂਰੀ ਉਹ ਕਰੀ ਆ।
ਉਹਨੇ ਤਾਂ ਕਰੀ
ਉਹਨੇ ਤਾਂ ਬਾਈ ਵਧੀਆ ਦੇਸ਼ ਚਲਾਇਆ ਹੁੰਦਾ,
I T I ਉਹਨੇ ਉਹ ਕਰਦਾ, ਉਹਨੇ ਵਧੀਆ ਚੱਲ ਸੋਚਿਆ।
ਉਹਨਾਂ ਵਧੀਆ ਚਲਾਇਆ ਤਾ ਆਰਟੀਆਈ ਬਹੁਤ ਵਧੀਆ ਆ ਗਈ ਆਪਣੇ ਉਰੇ,
ਆਪਣੇ ਦਾ ਬਹੁਤ ਤਕੜਾ ਪ੍ਰੋਜੈਕਟ ਹੈ ਜੀ ਉਹ।
ਆਹ ਪ੍ਰੋਜੈਕਟ I T I ਦਾ ਕਿੱਡਾ ਬੜਾ ਤਾਂ ਜਿਹੜਾ ਜਿਹੜਾ ਉਰੇ ਉਹਨੇ ਲਵਾਤਾ,
ਬਹੁਤ ਤਕੜਾ ਆ। ਹੋਰ
ਉਹ ਤਾਂ ਬਹੁਤ ਵਧੀਆ ਕਰਿਆ ਉਹ ਕੰਮ, ਉਹਨੇ ਤਾਂ ਕੰਮ ਬਹੁਤ ਵਧੀਆ ਕਰਿਆ ਯਾਰ, ਉਹਦਾ ਬੰਦਾ ਵਧੀਆ ਤਾ।
ਬਹੁਤ ਵਧੀਆ ਉਹਨੇ ਕੰਮ ਕਰਿਆ।
ਆ ਮਿੰਜਾ ਅੰਦਰ ਰੱਖ ਦੋ ਹੁਣ ਚੱਕ ਕੇ, ਹੁਣ ਤਾਂ ਸਵੇਰ ਵਜਾਇਆ ਪਿਆ, ਉਹ ਤਾਂ ਨੱਠ ਗਿਆ, ਹੁਣ ਸਵੇਰ ਨੂੰ ਦੇਖੂਗੇ।
ਕਾਹਦੇ
ਮਿੰਜੇ ਦੀ ਲੰਬਾਈ ਉੱਪਰ ਨੂੰ ਬਹੁਤ ਕਰੀ ਹੋਈ ਪਾਵਿਆਂ ਦੀ।
ਓਏ ਭਾਈ ਇਹ ਸਾਡੇ ਟੰਗੇ ਹੀ ਬੜੀਆਂ, ਕਿਆ ਕਰੀਏ।
ਮਜ਼ਬੂਤੀ ਕਰੀ ਦੀ
ਹਾਲੇ ਤਾਂ ਤਾਂ ਦੇਖੇ ਇਹ ਤਾਂ ਛੇ ਟੰਗਾਂ ਵਾਲਾ ਮੋਟਰ ਪਿਆ, ਛੇ ਵਾਲਾ ਮੋਟਰ ਪਿਆ।
ਅੱਛਾ ਛੇ ਡੰਗਾਂ ਵਾਲਾ ਹੀ ਦੇਖਿਆ ਤਾਂ, ਉਹ ਦੋ ਡੰਗਾਂ ਵਾਲਾ ਦੇਖਿਆ ਹਲੇ, ਛੇ ਡੰਗਾਂ ਵਾਲਾ ਵੀ ਇੱਕ।
ਹਾਂ,
ਆਓ
ਸੈਂਟਰ ਮੰਨ ਲਓ ਲੋਹਾ ਗਿਆ ਤਾਂ ਬਚ ਫਿਰ ਸੈਂਟਰ ਮਾ ਲਵਾਤੇ ਦੋ ਡੰਗਾ।
ਗੱਗੇ ਨੂੰ ਬਣਾਇਆ ਤਾ ਉਹ।
ਚਲ ਵਧੀਆ ਕਰਿਆ।
ਆ ਮੰਜਾ ਹੀ ਟੁੱਟੂਗਾ
ਉਹ ਸਾਲਾ ਠੀਕ ਨਹੀਂ ਹੈਗਾ।
ਮੰਜਾ
ਇਹਨਾਂ ਨੂੰ ਆ।
ਆ ਮੰਜਾ ਠੀਕ ਆ।
ਨਹੀਂ, ਹਾਂ।
ਉਹ ਵੀ ਠੀਕ ਹੈ ਯਾਰ।
ਇਹ ਕੋਲ ਦਸ ਜਣੇ ਬਹਿ ਜਾਓ, ਬਾਹੀਆਂ ਬਹੁਤ ਨਰਮੀਆਂ ਇਹਦੀਆਂ।
ਬੁਣਾ ਤਾਂ
ਬੋਨਰੋ ਆਇਆ, ਹਿਲਦਾ ਵੀ ਨਹੀਂ ਤਾਂ ਯਾਰ।
ਦੋ ਜਣਾ ਚੱਕ ਹੁੰਦਾ, ਕੱਲੇ ਦਾ ਚੱਕ ਹੀ ਨਹੀਂ ਅੰਦਰ ਜਾਂਦਾ ਇਹ।
ਹਿਲ ਮੰਜਾ ਹਿਲਦਾ ਵੀ ਨਹੀਂ ਹੈਗਾ ਇਹ।
ਭਾਰਾ ਬਹੁਤ ਆ ਮੰਜਾ।
ਸਾਰੀ ਉਮਰ ਦਾ ਬਣ ਗਿਆ ਇਹ।
ਹੂੰ।
ਇਹ ਨਹੀਂ ਹਿਲਦਾ ਕਿਤੇ ਤੇ। ਮੈਂ ਉੱਪਰ ਤੇ ਬੁਣੀ ਜਾਓ, ਤੋੜੀ ਜਾਓ, ਬੁਣੀ ਜਾਓ, ਤੋੜੀ ਜਾਓ, ਬਸ।
ਬਸ ਨਵਾਰ ਤੁਹਾਨੂੰ ਕਸਣੀ ਪਏ ਕਰਨੀ ਬਸ।
ਹੈ
ਨਾ ਨਾ ਕਸਣੀ ਲੋੜ ਹੀ ਨਹੀਂ।
ਨਵਾਰ ਕਸਣੀ ਪਏ ਕਰਨੀ ਜੇ ਇੱਕ ਅੱਧੀ ਵਾਰ।
ਨਾ ਬਾ ਆਹ ਇੱਕ ਵਾਰ
ਨਹੀਂ ਕਸਣੀ ਪੈਂਦੀ, ਜਦ ਨੂੰ ਕਸਣੇ ਵਾਲਾ ਕੰਮ ਹੋ ਜਾਂਦਾ ਟੁੱਟ ਲੈਂਦੀ ਆ ਇਹ।
ਉਹ ਨਹੀਂ ਨਹੀਂ, ਇੱਕ ਦੋ ਵਾਰੀ ਬੈਠ ਗਏ ਤੇ ਕਸਣੀ ਪੈਣੀ
ਨਾ ਨਾ
ਨਾ ਨਾ
ਆ।
ਇੱਕ ਨਹੀਂ ਨਾ ਬਹਿੰਦਾ ਹੁਣ ਇੱਥੇ ਚਾਰ ਪੰਜ ਹੀ ਬਹਿ।
ਆ ਹੁਣ ਮੈਂ ਕਹਿੰਦਾ ਸਾਲ ਹੋ ਗਿਆ, ਸਾਲ ਹੋ ਗਿਆ ਮੰਜੇ ਲਿਆ ਨੂੰ, ਦੂਈ ਵਾਰ ਬਣਾਈ ਆ।
ਜ਼ਿਆਦਾ ਹੋ ਗਿਆ,
ਹੈ
ਹਾਂ ਸਾਲ ਕੁ ਹੋ ਗਿਆ ਹੁਣ,
ਜ਼ਿਆਦਾ ਹੋ ਗਿਆ।
ਸਾਲ ਕੋ ਲਾ ਲਾ, ਸਾਲ ਕੋ ਹੋਇਆ।
ਸਾਲ ਕੇ ਹੋਇਆ ਕੱਗੇ।
ਹੁਣ ਸਾਲ ਚ ਦੂਈ ਵਾਰ ਬਣਾਈ ਆ ਅਸੀਂ। ਹਾਂ ਠੀਕ ਹੈ ਕੰਮ।
ਵਧੀਆ ਫਿਰ ਤਾਂ।
ਫਿਰ ਫਿਰ ਆਏ ਆ ਕਿਹੜੇ ਕੋਈ ਧੁੱਪ ਮਲ ਚੱਕ ਕੇ ਅੰਦਰ ਕਰਦਾ ਇਹਨੂੰ, ਫੇਰ ਵੀ ਸਾਲ ਕੱਢ ਗਿਆ।
ਹੁਣ ਇੱਕ ਹੁਣ ਇੱਕ ਸਾਲ ਹੋ ਕੱਢ ਦੇਣਾ ਨੇ। ਹਾਂ, ਨਾਲੇ ਧੁੱਪਾਂ 'ਚ ਪਏ ਰਹਿੰਦਾ।
ਧੁੱਪ ਖਰਾਬ ਕਰਦੀ ਇਹਨੂੰ, ਹੋਰ ਕੁਝ ਨਹੀਂ ਖਰਾਬ ਕਰਦਾ ਇਹਨੂੰ, ਧੁੱਪ ਬੋਦੀ ਕਰਦੀ ਇਹਨੂੰ
ਧੁੱਪ ਖਰਾਬ ਕਰਦੀ ਆ, ਉਹ ਇਹ ਤਾਂ ਹੈ। ਹਾਂ
ਹੁਣ ਅਗਲੇ ਸਾਲ ਹੋਣਾ ਇਹ ਬਣਵਾ ਹੁਣ ਤਾਂ ਹੁਣ ਨਾਲੇ ਬ- ਬਣਾਏ ਵਧੀਆ ਇਹਦੀ ਆ ਕੁਆਲਿਟੀ ਵਾਲਾ ਪਵਾਇਆ
ਬਸ। ਡਬਲ ਬਣਿਆ ਪਿਆ ਇਹ,
ਹਾਂ।
ਪਹਿਲਾਂ ਹਲੇ ਥੋੜਾ ਜਿਹਾ ਹ- ਹਲਕਾ ਸਮਾਨ ਤਾਂ ਆਹ ਮਜ਼ਬੂਤ ਆ ਜ਼ਿਆਦਾ।
ਡਬਲ ਹੈ ਹੁਣ, ਡਬਲ ਬਣੂਗਾ ਉਹ ਵੀ ਆ ਵਧੀਆ ਨੁਆਰ ਹੈ।
ਨਾ ਉਹ ਨੁਆਰ ਵਧੀਆ ਮਹਿੰਗੀ ਆਈ ਨੁਆਰ ਆ ਇਹ।
ਹਾਂ
ਨਹੀਂ ਤਿੰਨ ਸੌ ਬਣੇ ਹੁੰਦਾ ਮੈਂ ਜ਼ਿਆਦਾ ਪੰਜ ਸੌ ਰੁਪਏ ਲਾਇਆ ਪਰ।
ਮਾਸੜ ਕਹਿੰਦਾ ਤੁਸੀਂ ਕਹਿੰਦੇ ਪੈਸੇ ਜ਼ਿਆਦਾ ਦਿੱਤੇ ਉਹਨੂੰ।
ਉਹ ਨਹੀਂ ਨਹੀਂ ਠੀਕ ਹੈ ਯਾਰ,
ਉਹ ਨੁਆਰ ਵਧੀਆ
ਯਾਰ
ਮੰਜਾ ਵੀ ਦੇਖ ਲੈ, ਚੜਾਈ ਵੀ ਦੇਖ ਲੈ ਮੰਜੇ ਦੀ।
ਗ- ਸੁ- ਬਾਈ ਨੇ ਗੱਲ ਤਾਂ ਕਰਦਾ ਤਾਂ
ਮਾਂ ਹੁਣ ਅਗਲੇ ਦਾ ਲਹੂ ਵੀ ਨਹੀਂ ਪੀਣਾ। ਪੰਜ ਸੌ ਰੁਪਈਆ ਮੈਂ ਕਿੰਨਾ ਕੁ ਜ਼ਿਆਦਾ ਡਬਲ ਬੁਣ ਕੇ ਗਿਆ ਉਹ।
ਡਬਲ ਬਣਿਆ ਯਾਰ
ਪੰਜ ਸੌ ਤਾਂ ਫਿਰ ਲੈਣਾ ਹੀ ਰਿਹਾ ਦਾਰ ਕੋਈ ਆ।
ਹਾਂ,
ਮੈਂ ਲੈ ਕੇ ਆਇਆ, ਪੁੱਛ ਕੇ ਦੇਖ ਲਈ ਕਿਆ ਰੇਟ ਹੈ।
ਉਹ ਡਬਲ ਬੁਣਿਆ ਨਾਲੇ ਮ- ਮੰਜੇ ਦਾ ਹਾਈਟ ਤੇ ਕਿੰਨੀ ਮੰਜੇ ਦੀ ਇਹ ਵੀ ਦੇਖਣਾ, ਮੰਜੇ ਦਾ ਏਰੀਆ ਜ਼ਿਆਦਾ ਉੱਪਰ ਦੇ
ਨਾਲੇ ਡਬਲ ਮੈਂ ਯਾਰ ਪੰਜ ਸੌ ਰੁਪਈਆ ਤਾਂ ਜਾਇਜ਼ ਆ।
ਮੰਜਾ ਹੁਣ ਇੱਧਰ ਵੀ ਚੜਾਈ ਜ਼ਿਆਦਾ, ਇੱਧਰ ਨੂੰ ਵੀ ਹੈ।
ਇੱਕ ਬਾਈ ਕਹਿੰਦਾ ਆਹ ਕੁਆਲਿਟੀ ਵਾਲੀ ਜਿਹੜੀ ਆਹ ਲਾਈ ਆ ਨਾਰਮਲ ਨਹੀਂ ਹੈਗੀ ਇਹ।
ਚਾਰ ਸੌ ਚਾਰ ਸਾਢੇ ਚਾਰ ਸੌ ਦੀ ਤਾਂ ਨਾਰਜੀ ਆਉਂਦੀ ਆ।
ਫਿਰ ਇਹ ਡਬਲ ਹੈ, ਜਿਕਣਾ ਆ ਥੱਲੇ ਹੈ, ਇੱਕਣਾ ਹੀ ਥੱਲੇ ਹੈ।
ਮੈਨੂੰ ਪਤਾ ਉੱਪਰ ਹੀ ਥੱਲੇ ਆ, ਮੈਨੂੰ ਪਤਾ, ਮੈਂ ਲਿਆਇਆ ਤਾਂ।
ਫੇਰ ਠੀਕ ਹੈ, ਇੰਨੇ ਤਾਂ ਜਾਇਜ਼ ਹੈ
ਬਸ ਪੰਜ ਸੌ ਦਾ ਕੋਈ ਜ਼ਿਆਦਾ ਨਹੀਂ ਯਾਰ।
ਉਹ ਚੱਲ ਜੇ ਗਰੀਬ ਸੌ ਰੁਪਇਆ ਪਵਾ ਵੱਟ ਲਗਾ ਫਿਰ ਕਿਆ ਗੱਲ
ਮੰਜਾ ਵੀ ਬੜਾ ਸੀ
ਸੌ ਰੁਪਇਆ ਤਾਂ ਹੁਣ ਚੱਲ ਲੈ ਗਿਆ,
ਹੈ। ਆਹ,
ਯਾਰ।
ਕੋਈ ਗੱਲ ਨਹੀਂ, ਮਿਹਨਤ
ਠੀਕ
ਅਗਲਾ ਘੁੰਮਦਾ ਆਣ
ਵੀ,
ਹੀ ਨਹੀਂ
ਕੇ ਢਿੱਡ ਨੂੰ
ਯਾਰ।
ਹਾਂ
ਘੁੰਮਦਾ ਹਰੇਕ ਬੰਦਾ।
ਕਿਆ ਮਾਰ ਕੇ ਫਾਇਦਾ ਕਿੱਧਰ ਰੁਪਈਆ।
ਮਿਹਨਤ ਵੀ ਕਰੀ ਅਗਲੇ ਨੇ।
ਉਹ ਯਾਰ ਅਗਲਾ ਕੋਈ ਵੀ ਆ ਢਿੱਡ ਨੂੰ ਘੁੰਮਦਾ ਹੁੰਦਾ।
ਨਾ ਠੀਕ ਹੈ, ਇੰਨੇ ਨੂੰ ਯਾਰ ਮਾੜਾ ਨਹੀਂ ਹੈਗਾ, ਠੀਕ ਹੈ।
ਨਾ ਨਾ ਠੀਕ ਆ, ਵਧੀਆ ਕਰਿਆ।
ਪੰਜ ਸੌ ਰੁਪਈਆ ਤਾਂ ਜਾਇਜ਼ ਉਹਨੇ ਮੰਗਿਆ ਜੀ ਸਾਢੇ ਪੰਜ ਸੌ ਰੁਪਈਆ। ਮੈਂ ਯਾਰ ਪੰਜ ਸੌ ਰੁਪਈਆ ਕੋਲ ਬੁਣ ਜਾ।
ਹਾਂ
ਕਹਿੰਦਾ ਜੀ ਨਹੀਂ, ਘਾਟਾ ਪੈ ਜਾਣਾ। ਮੈਂ ਚੱਲ ਕੋਈ ਨਾ, ਮੈਂ ਫੇਰ ਬੁਣ ਜੀ ਕਿਦਣੇ। ਫਿਰ ਬੁਣ ਵੀ ਗਿਆ।
ਫੇਰ ਬੁਣ ਗਿਆ ਪੈਸੇ ਹੁਣ ਘਰ ਥੋੜ੍ਹਾ ਜਾਂਦਾ ਪੰਜਾਹ ਰੁਪਏ ਲੈਣ
ਆਹ ਫਿਰ ਆਹੋ।
ਮੈਂ ਮੇਰੀ ਜੇਬ 'ਚ ਪੰਜ ਸੌ ਰੁਪਈਆ। ਮੈਂ ਕਿਹਾ ਬਾਈ ਬੁਣ ਜਾ।
ਵੀ ਭਾਈ ਫੇਰ ਬੁਣ ਜੀ,
ਨਾ ਨਾ ਠੀਕ ਆ ਉਹਨੂੰ।
ਮੈਂ ਨਹੀਂ ਫੇਰ ਬੁਣ ਜਾ। ਫਿਰ ਮੈਂ ਉਹਨੂੰ ਕਿਹਾ, ਮੈਂ ਚੱਲ ਕਹਿਰਾ ਬੁਣ ਜਾ।
ਜੇ ਹੁਣ ਤੂੰ ਉਹਨੂੰ ਕਹੇ ਵੀ ਦੋ ਸੌ ਬਚ ਗਿਆ, ਹੋਰ ਕੰਮ ਨਹੀਂ, ਸੌ ਰੁਪਇਆ ਉਹਨੂੰ ਬਚ ਗਿਆ ਹੋਊਗਾ ਵੱਧ ਤੇ ਵੱਧ।
ਕਹਿੰਦਾ ਕਹਿਰਾ ਜੀ ਸਾਢੇ ਤਿੰਨ ਸੌ ਰੁਪਈਏ 'ਚ ਬੁਣ ਦੂੰਗਾ। ਹਾਂ, ਮੈਨੂੰ ਕਹਿੰਦਾ ਕਹਿਰਾ ਸਾਢੇ ਤਿੰਨ ਸੌ 'ਚ ਬੁਣ ਦੂੰਗਾ। ਮੈਂ ਚੱਲ ਕਹਿਰਾ ਬੁਣ ਦੇ, ਫਿਰ ਪਤਾ ਨਹੀਂ ਮੰਨ ਮੈਂ ਗਿਆ। ਕਹਿੰਦਾ ਕੋਈ ਨਾ ਸਰਦਾਰ ਜੀ, ਪੰਜ ਸੌ ਰੁਪਈਏ ਦੇ ਦਿਓ। ਕਹਿੰਦਾ ਦੂਰਾ ਬੁਣ ਦੂੰਗਾ।
ਦੂਰੀ ਬੁਣ ਦਿੰਦਾ
ਵਧੀਆ ਦੂਰ ਆ ਤਾਂ ਵਧੀਆ ਸਮਾਂ ਤੇ
ਦੂਆ ਹੀ ਲੁੱਟ ਰਹਿੰਦਾ ਬਾਈ।
ਉਹ
ਤੇ ਮੈਂ ਗੱਗੇ ਵੱਲ ਦੇ ਮੁੱਦੇ ਰੱਖਦੇ ਹੋਏ ਸੋਚਿਆ, ਮੈਂ ਕਿਹਾ ਵੀ ਦੂਰਾ ਚੱਲੂਗਾ ਮੰਜਾ।
ਸਿੰਗਲ ਦਾ ਤੈਨੂੰ ਦੁਬਾਰੇ ਫੇਰ ਪਾਉਣਾ ਪੈਣਾ ਤਾਂ।
ਸਿੰਗਲ ਦੇ ਟੁੱਟ ਜਾਂਦਾ ਛੇਤੀ।
ਆਹ ਟੁੱਟ ਜਾਂਦਾ ਯਾਰ।
ਟੁੱਟਦਾ ਹੈ।
ਇੱਕ ਅੱਧੀ ਵੀ ਤਾਂ ਉਤਾਰ ਹੀ ਟੁੱਟਣ ਲੱਗ ਗਿਆ ਟੁੱਟ ਜਾਂਦਾ ਉਹ ਫਿਰ।
ਕੱਲੀ ਹੋਵੇ ਉਹੀ ਕੋਈ ਵੀ ਹੈ।
ਡਬਲ ਦਾ ਡਬਲ ਦਾ ਪੰਗਾ ਹੋਰ ਵੀ ਹੈਗਾ ਏ।
ਨਹੀਂ, ਕੋਈ ਵੀ ਬਹਿ ਜਾ।
ਡਬਲ ਦਾ ਪੰਗਾ ਹੋਰ ਵੀ ਦੱਸ ਦਿੰਦਾ ਤੈਨੂੰ, ਇਹਦੇ ਮੈਂ
ਹਾਂ,
ਜੇ ਵਿੱਚ ਸੱਪ
ਸੱਪ ਵੀ ਵੜ ਕੇ ਬਹਿ ਜਾਂਦਾ,
ਸੱਪ ਜੇ ਬਿਲਡ ਹੋਊਗੀ ਤਾਂ ਹੀ ਪੜੂਗਾ।
ਵੜ ਜੇ ਦਾ ਬਿਲਡਿੰਗ ਪੜਦਾ ਉਹਨੇ।
ਬਿਲਡ ਹੈਗੀ ਆ,
ਫੇ ਐਂ ਕਰ, ਇਹਨੂੰ ਕੱਪੜਾ ਉਹ ਲਿਆ ਕੇ ਉਹ ਕਰ ਦੇ ਇਹਨੂੰ।
ਨਾ ਠੀਕ ਹੈ, ਇੱਕ ਵਾਰੀ ਹੱਥ ਮਾਰ ਕੇ ਬਹਿ ਜਾ ਬਸ ਆਪਣਾ, ਹੱਥ ਮਾਰ ਕੇ ਬਹਿ ਜਾ।
ਕੋਈ ਚੱਕਰ ਨਹੀਂ। ਉਹ ਪਹਿਲਾਂ ਇੱਕ ਸਾਲ ਹੋਇਆ ਕੋਈ ਕੋਈ ਸੱਪ ਬਣਿਆ ਨਹੀਂ।
ਉਹ ਇੱਕ ਪੱਲੀ ਨੂੰ
ਪਹਿਲਾਂ ਮੋਟਰ ਪਰੇ ਪਿਆ ਤਾਂ।
ਨਾਲੇ ਕਹਿੰਦੇ ਸੱਪ ਮੰਜੇ ਪਰ ਚੜਦਾ ਨਹੀਂ।
ਮੇਰੀ ਗੱਲ ਸੁਣ ਲਾ। ਉਹ ਨਹੀਂ, ਪੱਲੇ ਪੱਲੀ ਆ ਦੋ ਲਿਆ, ਉਹਨੂੰ ਉੱਪਰ ਦੇ ਥੱਲੇ ਦੇ ਸਣੀ ਨੇ
ਹਾਂ ਚੜਦਾ ਨਹੀਂ, ਸੱਪ ਭੁੱਲਿਆ ਪਿਆ ਵਿੱਚੇ ਚੜਨਾ।
ਉਹ ਨਹੀਂ ਨਹੀਂ ਪੱਲੀ ਫਿਰ ਪਿੱਠ ਛਿੱਲ ਨਹੀਂ ਪੱਲੀ ਨੇ।
ਸੁਣਦੇ ਮਜੇ ਮਜੇ ਬਸ।
ਆ ਠੀਕ ਆ, ਰਿਲੈਕਸ ਬੰਦਾ।
ਠੀਕ ਹੈ, ਨਾ ਸਾਲਾ ਚੁਬੇ ਨਾ ਚਬਾਵੇ, ਬਿਸਤਰਾ ਵਿਛਾਉਣ ਦੀ ਲੋੜ ਨਹੀਂ।
ਵਧੀਆ। ਹੂੰ।
ਜਿੱਦਣ ਬਾਈ ਸੱਪ ਬਾੜੂਗਾ ਉਹ ਦੇਖਾਂਗੇ।
ਉਹ ਨਹੀਂ ਨਹੀਂ, ਜੇ ਵੜ ਵੀ ਗਿਆ ਥੱਲੇ ਵਿੱਚੇ ਰਹੂਗਾ, ਆਲੇ ਲਾਲੇ ਨਿਕਲਣੇ ਤੇ ਤਾਂ ਰਿਹਾ ਉਹ।
ਪਹਿਲਾਂ ਤਾਂ ਬੜਾ ਹੀ ਸਾਲ ਹੋ ਗਿਆ। ਹੂੰ।
ਕਿੱਧਰ ਨੂੰ ਨਿਕਲੂਗਾ ਉਹ?
ਜੇ ਮਾਰਿਆ ਮੈਂ ਡਾਕਟਰ ਕੋ ਮਾਰਿਆ ਹੇਠਾਂ ਵੀ ਉਹ ਦੌਣ ਵੀ ਤਾਂ ਤਕੜੀ ਦੀ ਉਜੇ ਮਾਰੂਗਾ ਪਹਿਲਾਂ ਡੰਗ, ਜਦੋਂ ਪਤਾ ਲੱਗਣਾ ਸਾਨੂੰ ਭਾਈ।
ਉਹੀ ਗੱਲ ਐ, ਨਹੀਂ ਮਾਰਦਾ ਹੈਗੇ ਵਿੱਚ ਨੂੰ ਕਿੱਥੇ ਵੱਜਣੇ ਆ। ਘੁੰਮੂਗਾ ਹੀ, ਜੇ ਮਾਰੂਗਾ ਐ ਘੁੰਮੂਗਾ ਹੀ।
ਜਿਆਦਾ ਨਾਲੇ ਆਉਣੀ ਆ ਉਹ ਤਾਂ ਆਈ ਜਾਣੀ ਫਿਰ।
ਫੜੋ ਬਾਈ, ਤੁਸੀਂ ਚੱਲੀਏ ਹੁਣ।
ਉਹਦਾ ਬਾਈ ਬਹਾਨਾ ਹੁੰਦਾ ਵੀ ਜੇ ਮੌਤ ਆਉਣੀ ਆ ਤਾਂ ਆਉਣੀ ਆ ਨਹੀਂ ਬਸ,
ਹਾਂ,
ਹਾਂ, ਬਹਾਨਾ।
ਹੈ ਕਿ ਨਹੀਂ?
ਜਾਏ
ਚੱਲੀਏ ਫਿਰ ਹੁਣ।
ਚਲੋ ਪਾਣਾ ਹੁਣ।
ਸੱਪ ਲੜ ਜਾਏ ਬਾਹਰ ਲੜੇ ਸੱਪ ਲਾਣੀ ਨਾ ਫਿਰ।
ਹਾਂ ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚਲੋ ਚੱਲੀਏ, ਮੰਜਾ ਅੰਦਰ ਖੜਾ ਕਰ ਯਾਰ।